ਮੁੱਖ ਮੰਤਰੀ Bhagwant Maan ਨੂੰ ਉਹਨਾਂ ਦੇ ਹੀ ਇੱਕ ਮੰਤਰੀ ਦੇ ਵੱਲੋਂ Bhagwant Maan ਨੂੰ ਕਸੂਤੇ ਫਸਾ ਦਿੱਤਾ ਗਿਆ। ਕਿਵੇਂ ਕਿਵੇਂ ਮੰਤਰੀ ਨੇ ਮੁੱਖ ਮੰਤਰੀ ਨੂੰ ਕਸੂਤੇ ਫਸਾਇਆ, ਕੀ ਖਬਰ ਹੈ, ਇਸ ਤੇ ਬਹੁਤ ਅਹਿਮ ਜਿਹੜੀ ਹੈ ਚਰਚਾ ਕਰਨੀ ਹੈ। ਬਹੁਤ ਅਹਿਮ ਜਿਹੜੀ ਹੈ ਖਬਰ, ਲੋਕਾਂ ਦੇ ਜਾਣਨ ਵਾਲੀ ਖਬਰ ਹੈ। ਔਰ ਦੂਜੇ ਪਾਸੇ ਪੰਜਾਬ ਦੇ ਰਾਜਪਾਲ banwari lal purohit ਇੱਕ ਵਾਰ ਫਿਰ Bhagwant Maan ਸਰਕਾਰ ਦੇ ਖਿਲਾਫ ਐਕਸ਼ਨ ਮੋਡ ਦੇ ਵਿੱਚ ਨਜ਼ਰ ਆਏ ਆ। ਕੀ ਐਕਸ਼ਨ ਲੈਂਦੇ ਆ, ਕੀ ਗੱਲਬਾਤ ਕਰਦੇ ਆ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਉਧਰ ਨਾਲ ਹੀ ਨਾਲ ਗੱਲਬਾਤ ਕਰਨੀ ਹੈ ਕਿ ਕਸੂਤੀ ਘਿਰ ਗਈ ਆ Bhagwant Maan ਸਰਕਾਰ ਜਲੰਧਰ ਜਿਮਨੀ ਚੋਣ ਦੇ ਅੰਦਰ, ਕਿਵੇਂ, ਇਸ ਤੇ ਵੀ ਬਹੁਤ ਅਹਿਮ ਜਿਹੜੀ ਹੈ ਚਰਚਾ ਕਰਾਂਗੇ। ਨਾਲ ਹੀ ਨਾਲ ਚਰਚਾ ਕਰਾਂਗੇ ਕਿ ਅਕਾਲੀ ਦਲ ਦੇ ਬਾਗੀਆਂ ਦੇ ਉੱਪਰ sukhbir singh badal ਕੋਈ ਸਖਤ ਐਕਸ਼ਨ ਲੈਣ ਜਾ ਰਹੇ। ਸਾਰੀਆਂ ਖਬਰਾਂ ਤੇ ਵਿਸਤਾਰਪੂਰਵਕ ਚਰਚਾ ਦੇ ਲਈ ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜਿਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਬੀਤੇ ਸਮੇਂ ਦੇ ਵਿੱਚ ਮੁੱਖ ਮੰਤਰੀ Bhagwant Maan ਅਤੇ ਰਾਜਪਾਲ banwari lal purohit ਦੇ ਵਿਚਕਾਰ ਸਬੰਧ ਜਿਹੜੇ ਕਿਹੋ ਜਿਹੇ ਰਹੇ ਆ, ਆਪਾਂ ਸਾਰਿਆਂ ਨੂੰ ਜਿਹੜਾ ਉਸ ਬਾਰੇ ਪਤਾ ਹੀ ਹੈਗਾ। ਤੇ ਲਗਾਤਾਰ banwari lal purohit ਉਹਨਾਂ ਨੂੰ ਕਿਹੋ ਜਿਹੀਆਂ ਚਿੱਠੀਆਂ ਕੱਢਦੇ ਰਹੇ ਆ, ਉਹ ਵੀ ਆਪਾਂ ਸਾਰਿਆਂ ਨੂੰ ਪਤਾ ਹੀ ਹੈਗਾ। ਔਰ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਗੇੜੇ ਮਾਰਦੇ ਰਹੇ ਆ, ਲਾਅ ਐਂਡ ਆਰਡਰ ਦੇ ਉੱਪਰ, ਨਸ਼ਿਆਂ ਦੇ ਉੱਪਰ, ਡਰੱਗ ਦੇ ਮਸਲਿਆਂ ਦੇ ਉੱਪਰ, ਮਾਈਨਿੰਗ ਦੇ ਮਸਲਿਆਂ ਦੇ ਉੱਪਰ ਕਿਵੇਂ ਸਰਕਾਰ ਨੂੰ ਗਵਰਨਰ ਸਾਹਿਬ ਪੰਜਾਬ ਦੇ ਵਿੱਚ ਦੌਰੇ ਕਰਕੇ ਘੇਰਦੇ ਰਹੇ, ਆਪਾਂ ਸਭ ਨੂੰ ਉਹ ਵੀ ਜਿਹੜਾ ਉਹ ਪਤਾ। ਤੇ ਚਲੋ ਪਿਛਲੇ ਥੋੜੇ ਸਮੇਂ ਤੋਂ ਇਹ ਠੰਡ ਠੰਡੌਲਾ ਜਿਹਾ ਜਿਹੜਾ ਹੋ ਗਿਆ ਸੀ ਰਾਜਪਾਲ ਅਤੇ ਮੁੱਖ ਮੰਤਰੀ ਦੇ ਵਿਚਕਾਰ। ਤੇ ਜਲੰਧਰ ਦੇ ਵਿੱਚ ਇੱਕ ਸ਼ਿਵ ਸੈਨਾ ਆਗੂ ਦੇ ਉੱਪਰ ਹੋਏ ਹਮਲੇ ਤੋਂ ਬਾਅਦ ਕੱਲ ਰਾਜਪਾਲ ਸਾਹਿਬ ਫਿਰ ਦੁਬਾਰਾ ਐਕਟਿਵ ਦਿਖੇ ਔਰ ਉਹ ਲੁਧਿਆਣਾ ਪਹੁੰਚੇ। ਲੁਧਿਆਣਾ ਪਹੁੰਚੇ, ਡੀਸੀ ਦੇ ਨਾਲ ਮੀਟਿੰਗ ਕੀਤੀ, ਕਮਿਸ਼ਨਰ ਦੇ ਨਾਲ ਮੀਟਿੰਗ ਕੀਤੀ, ਥੋੜੇ ਸਖਤ ਰੌਜ ਵੀ ਨਜ਼ਰ ਆਏ ਔਰ ਕਾਫੀ ਗੱਲਾਂ ਬਾਤਾਂ ਵੀ ਉਹਨਾਂ ਨੇ ਕਹੀਆਂ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਉਸ ਸ਼ਿਵ ਸੈਨਾ ਹਿੰਦੂ ਲੀਡਰ ਦੇ ਪਤਾ ਲੈਣ ਆਏ ਸੀਗੇ ਉਹ, ਪਰ ਉਹਨੂੰ ਨਾ ਤਾਂ ਹਸਪਤਾਲ ਮਿਲਣਗੇ, ਬਲਕਿ ਉਹਨਾਂ ਦੇ ਪਰਿਵਾਰ ਨੂੰ ਆਪਣੇ ਕੋਲੇ ਸਰਕਟ ਹਾਊਸ ਹੀ ਬੁਲਾਉਣ ਦੀ ਕੋਸ਼ਿਸ਼ ਕੀਤੀ ਵੀ ਭਾਈ ਮੈਨੂੰ ਇੱਥੇ ਆ ਕੇ ਮਿਲ ਲਓ। ਪਰਿਵਾਰ ਗਿਆ ਨਹੀਂ। ਉਹ ਕਹਿੰਦਾ ਕਿ ਰਾਜਪਾਲ ਸਾਹਿਬ ਨੂੰ ਸਗੋਂ ਦੀ ਪਤਾ ਲੈਣ ਹਸਪਤਾਲ ਆਉਣਾ ਚਾਹੀਦਾ ਸੀਗਾ ਤੇ ਉਹ ਉਲਟਾ ਸਾਨੂੰ ਸੱਦ ਰਿਹਾ, ਅਸੀਂ ਨਹੀਂ ਜਾਣਾ। ਹਾਲਾਂਕਿ ਪਤਾ ਲੈਣ ਆਏ, ਪਤਾ ਲਿਆ ਨਹੀਂ, ਨਾ ਪਰਿਵਾਰ ਨੂੰ ਮਿਲੇ, ਪਰ ਲੁਧਿਆਣਾ ਡੀਸੀ ਤੇ ਕਮਿਸ਼ਨਰ ਦੇ ਨਾਲ ਮੀਟਿੰਗ ਜ਼ਰੂਰ ਕੀਤੀ। ਕਿਵੇਂ ਦੇਖਦੇ ਹੋ ਕਿ ਪਤਾ ਲੈਣ ਆਏ, ਮਿਲ ਕੇ ਗਏ ਨਹੀਂ ਔਰ ਪਹੁੰਚ ਕੇ ਉੱਥੇ ਕਾਫੀ ਗੱਲਾਂ ਬਾਤਾਂ ਵੀ ਕਹਿ ਗਏ ਆ, ਆਪਣੀ ਹਾਜ਼ਰੀ ਵੀ ਲਗਵਾ ਗਏ ਆ। ਕਿਵੇਂ ਦੇਖਦੇ ਹੋ ਉੱਥੇ ਕੋਈ ਵਿਧਾਇਕ ਮੰਤਰੀ ਮੈਨੂੰ ਤਾਂ ਦੇਖਿਆ ਨਹੀਂ, ਹੋ ਸਕਦਾ ਕਿ ਆਸੇ-ਪਾਸੇ ਕੋਈ ਆਫ the record ਹੋਵੇ, ਪਰ Aam Aadmi Party ਦਾ ਕੋਈ ਵਿਧਾਇਕ ਮੰਤਰੀ ਉੱਥੇ ਰਾਜਪਾਲ ਸਾਹਿਬ ਦੇ ਨਾਲ ਜਾਂ ਰਾਜਪਾਲ ਸਾਹਿਬ ਦੇ ਲਈ ਦਿਖਿਆ ਨਹੀਂ। ਹੋ ਸਕਦਾ ਮੈਂ ਗਲਤ ਹੋਵਾਂ, ਹੋ ਸਕਦਾ ਵੀ ਉੱਥੇ ਹੋਣ ਵੀ, ਪਰ ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ? ਪਤਾ ਲਿਆ ਨਹੀਂ, ਹਾਜ਼ਰੀ ਲਵਾ ਗਏ ਆ, ਗੱਲਾਂ ਬਾਤਾਂ ਬਹੁਤ ਕਹਿ ਗਏ ਆ, ਅਸਿੱਧੇ ਤੌਰ ਤੇ ਕਾਫੀ ਨਿਸ਼ਾਨੇ ਸਾਧ ਗਿਆ। ਕਿਵੇਂ ਦੇਖਦੇ ਹੋ ਪੂਰੀ ਚੀਜ਼?
ਸੁਖਵਿੰਦਰ ਜੀ, ਬਿਲਕੁਲ ਤੁਸੀਂ ਠੀਕ ਕਿਹਾ ਕਿ ਜਦੋਂ ਦੇ ਪੰਜਾਬ ਸਰਕਾਰ Aam Aadmi Party ਦੇ ਵਿੱਚ ਸਰਕਾਰ ਬਣੀ Aam Aadmi Party ਦੀ ਪੰਜਾਬ ਦੇ ਵਿੱਚ, ਉਦੋਂ ਤੋਂ ਲੈ ਕੇ ਹੁਣ ਤੱਕ ਵੀ ਕੁਝ ਸਮਾਂ ਪਹਿਲਾਂ ਤੱਕ ਬਨਵਾਰੀ ਲਾਲ ਪੁਰੋਹਿਤ ਜਿਹੜੇ ਨੇ ਵੱਖ-ਵੱਖ ਮੁੱਦਿਆਂ ਤੇ ਪੰਜਾਬ ਸਰਕਾਰ ਨੂੰ ਘੇਰਦੇ ਰਹੇ ਆ, ਘੇਰਦੇ ਨਹੀਂ ਰਹੇ, ਚਿੱਠੀਆਂ ਵੀ ਕੱਢਦੇ ਰਹੇ ਆ ਔਰ ਪੰਜਾਬ ਦੇ ਵੱਖ-ਵੱਖ ਸਰਹੱਦੀ ਜ਼ਿਲ੍ਹਿਆਂ ਦਾ ਦੌਰਾ ਕਰਕੇ ਨਸ਼ੇ ਦੇ ਮੁੱਦੇ ਦੇ ਉੱਤੇ, ਮਾਈਨਿੰਗ ਦੇ ਮੁੱਦੇ ਦੇ ਉੱਤੇ ਅਤੇ ਕਈ ਹੋਰ ਤਰੀਕੇ ਦੇ ਉੱਤੇ ਪੰਜਾਬ ਸਰਕਾਰ ਨੂੰ ਘੇਰਦੇ ਰਹੇ ਆ ਔਰ ਈਵਨ ਕਿ ਲਿਖਤੀ ਜਵਾਬ ਵੀ ਮੁੱਖ ਮੰਤਰੀ ਸਾਹਿਬ ਕੋਲ ਮੰਗਦੇ ਰਹੇ ਆ। ਮੁੱਖ ਮੰਤਰੀ ਸਾਹਿਬ ਵੀ ਕਈ ਤਰੀਕੇ ਦੀ ਚਿੱਠੀਆਂ ਦੇ ਦਿੰਦੇ ਰਹੇ ਔਰ ਦੂਜੇ ਪਾਸੇ ਕੋਈ ਚਿੱਠੀ ਜਿਹੜੀ ਉਹਨਾਂ ਨੂੰ ਦੇਣੀ ਹੁੰਦੀ ਸੀ ਉਹ ਉਹਨਾਂ ਨੂੰ ਦੇ ਦਿੰਦੇ ਸੀ, ਅਖਬਾਰ ਦੇ ਵਿੱਚ ਕੁਝ ਹੋਰ ਛਪਾ ਦਿੰਦੇ ਸੀ। ਭਾਵ ਕਾਫੀ ਇੱਟ ਖੜਿੱਕਾ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਤੇ ਬਨਵਾਰੀ ਲਾਲ ਪੁਰੋਹਿਤ ਹੋਣਾਂ ਦਾ ਚੱਲਦਾ ਰਿਹਾ। ਤਾਂ ਇੱਕ ਸਮੇਂ ਤਾਂ ਇਹ ਜਿਹੀ ਸਥਿਤੀ ਵੀ ਆ ਗਈ ਸੀ ਜਦੋਂ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਮੈਂ ਇਸ ਦੀ ਸ਼ਿਕਾਇਤ ਜਿਹੜੀ ਆ ਪੰਜਾਬ ਸਰਕਾਰ ਦੇ ਨਾ ਪੱਖੀ ਰਵੱਈਏ ਦੀ ਸ਼ਿਕਾਇਤ ਜਿਹੜੀ ਆ ਮੈਂ ਮਾਨਯੋਗ ਰਾਸ਼ਟਰਪਤੀ ਨੂੰ ਵੀ ਕਰ ਸਕਦਾ ਹੈਗਾ। ਸੋ ਸਥਿਤੀਆਂ ਉੱਥੋਂ ਤੱਕ ਪਹੁੰਚ ਗਈਆਂ ਸੀ। ਫਿਰ ਇੱਕ ਸਮਾਂ ਆਉਂਦਾ ਕਿ ਬਨਵਾਰੀ ਲਾਲ ਪੁਰੋਹਿਤ ਉਹਨਾਂ ਵੱਲੋਂ ਅਸਤੀਫਾ ਦੇ ਦਿੱਤਾ ਜਾਂਦਾ। ਅਸਤੀਫਾ ਦੇਣ ਤੋਂ ਬਾਅਦ ਉਹ ਚੁੱਪ ਕਰਕੇ ਘਰ ਬੈਠ ਜਾਂਦੇ, ਪਰ ਅਸਤੀਫਾ ਉਹਨਾਂ ਦਾ ਕੇਂਦਰ ਸਰਕਾਰ ਜਿਹੜੀ ਨਾਮਨਜ਼ੂਰ ਕਰਦੀ ਆ, ਪਰ ਉਦੋਂ ਤੋਂ ਲੈ ਕੇ ਕੱਲ੍ਹ ਜਾਂ ਪਰਸੋਂ ਤੱਕ ਬਨਵਾਰੀ ਲਾਲ ਪੁਰੋਹਿਤ ਬਿਲਕੁਲ ਚੁੱਪ ਰਹਿੰਦੇ, ਕਿਸੇ ਵੀ ਮਸਲੇ ਤੇ ਉਹ ਸਾਹਮਣੇ ਨਹੀਂ ਆਉਂਦੇ। ਹਾਂ, ਬੀਤੇ 10 ਜਾਂ 15 ਦਿਨ ਪਹਿਲਾਂ ਉਹਨਾਂ ਦੀ ਮੀਟਿੰਗ ਜਿਹੜੀ ਆ ਉਹ ਅਮਿਤ ਸ਼ਾਹ ਹੁਣਾਂ ਨਾਲ ਹੁੰਦੀ ਹੈ, ਤਾਂ ਉਦੋਂ ਤੋਂ ਉਹ ਜਿਸ ਦਿਨ ਇਹ ਮੀਟਿੰਗ ਹੋਈ ਅੱਜ ਤੋਂ 10 ਜਾਂ 15 ਦਿਨ ਪਹਿਲਾਂ, ਤਾਂ ਉਸ ਦਿਨ ਤੋਂ ਇਹ ਕਿਆਸਰਾਈਆਂ ਲੱਗਣੀਆਂ ਲੱਗ ਪਈਆਂ ਸਨ ਕਿ ਜਿਹੜੇ ਬਨਵਾਰੀ ਲਾਲ ਪੁਰੋਹਿਤ ਨੇ ਪੰਜਾਬ ਦੇ ਵਿੱਚ ਦੁਬਾਰਾ ਐਕਟਿਵ ਹੋਣਗੇ, ਕਿਉਂਕਿ ਉੱਤੇ ਕੇਂਦਰ ਦੀ ਸਰਕਾਰ ਬਣ ਚੁੱਕੀ ਸੀ। ਤਾਂ ਉਸ ਵਕਤ ਨਵੀਂ ਸਰਕਾਰ ਜਦੋਂ ਹੁਣ ਬਣੀ ਹੈ ਤਾਂ ਬਨਵਾਰੀ ਲਾਲ ਪੁਰੋਹਿਤ ਫੁੱਲਾਂ ਦਾ ਗੁਲਦਸਤਾ ਲੈ ਕੇ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਮਿਲਦੇ ਆ ਤੇ ਅਮਿਤ ਸ਼ਾਹ ਹੁਣਾਂ ਨੂੰ ਵੀ ਮਿਲਦੇ ਆ। ਤਾਂ ਉਸ ਤੋਂ ਬਾਅਦ ਇਹ ਕਿਆਸਰਾਈਆਂ ਲੱਗਣੀਆਂ ਸ਼ੁਰੂ ਹੋ ਗਈਆਂ ਸੀ ਸ਼ਾਇਦ ਹੁਣ ਬਨਵਾਰੀ ਲਾਲ ਪੁਰੋਹਿਤ ਹੁਣੀ ਆਪਣੇ ਦੌਰਿਆਂ ਤੇ ਨਿਕਲਣ ਕਰਨਗੇ, ਆਪਣੇ ਪੁਰਾਣੇ ਰੌਂਦ ਵਿੱਚ ਦਿਖਾਈ ਦੇਣਗੇ। ਤਾਂ ਸ਼ਾਇਦ ਇਸ ਦਾ ਉਹਨਾਂ ਦਾ ਪੁਰਾਣੇ ਰੌਂਦ ਵਿੱਚ ਪਹਿਲਾਂ ਨਾ ਆਉਣਾ ਸ਼ਾਇਦ ਇਹੋ ਕਾਰਨ ਸੀ ਕਿ ਉੱਤੇ ਪਤਾ ਨਹੀਂ ਸਰਕਾਰ ਕਿਹੋ ਜਿਹੀ ਬਣਨੀ ਆ, ਇਸ ਕਰਕੇ ਉਹਨਾਂ ਨੇ ਆਪਣੀਆਂ ਸਰਗਰਮੀਆਂ ਜਿਹੜੀਆਂ ਉਹ ਠੱਪ ਕਰਤੀਆਂ ਸੀ। ਤੇ ਹੁਣ ਜਦੋਂ ਕਿ ਕੇਂਦਰ 'ਚ ਸਰਕਾਰ ਭਾਜਪਾ ਦੀ ਬਣ ਗਈ ਆ ਤਾਂ ਉਹ ਬਾਹਰ ਨਿਕਲੇ ਆ। ਪੰਜਾਬ ਦੇ ਵਿੱਚ 2 ਦਿਨ ਪਹਿਲਾਂ ਇੱਕ ਮੰਦਭਾਗੀ ਘਟਨਾ ਜਿਹੜੀ ਵਾਪਰਦੀ ਹੈ, ਲੁਧਿਆਣੇ ਦੇ ਵਿੱਚ ਸ਼ਿਵ ਸੈਨਾ ਲੀਡਰ ਸ਼ਹੀਦ ਸੁਖਦੇਵ ਤੇ ਜਿਹੜਾ ਵੰਸ਼ਜ ਹੈਗਾ ਥਾਪਰ, ਉਸ ਤੇ ਸੁਧੀਰ ਥਾਪਰ ਜੀ, ਉਹਦੇ ਉੱਤੇ ਕੁਝ ਨਿਹੰਗ ਸਿੰਘ ਜਿਹੜਾ ਕਿਰਪਾਨਾਂ ਦੇ ਨਾਲ ਵਾਰ ਕਰਦੇ ਆ। ਪੰਜਾਬ ਦੀ ਅਮਨ ਤੇ ਕਾਨੂੰਨ ਦੀ ਸਥਿਤੀ ਕੁਦਰਤੀ ਤੌਰ ਤੇ ਭੰਗ ਹੁੰਦੀ ਹੈ। ਵੱਖ-ਵੱਖ ਵਿਰੋਧੀ ਪਾਰਟੀਆਂ ਰੌਲਾ ਪਾਉਂਦੀਆਂ ਨੇ। ਹਾਲਾਂਕਿ ਪੁਲਿਸ ਨੇ ਆਪਣੀ ਜਾਂਚ ਜਿਹੜੀ ਆ ਉਹ ਤੇਜ਼ ਕਰਦੇ ਹੋਏ 2 ਬੰਦੇ ਗ੍ਰਿਫਤਾਰ ਵੀ ਕਰ ਲਏ, ਇੱਕ ਬੰਦਾ ਜੇ ਉਹ ਫਰਾਰ ਹੈਗਾ। ਤਾਂ ਉਸ ਸਭ ਕਾਸੇ ਦੇ ਵਿੱਚ ਬਨਵਾਰੀ ਲਾਲ ਪੁਰੋਹਿਤ ਪੰਜਾਬ ਦੇ ਰਾਜਪਾਲ ਦੀ ਐਂਟਰੀ ਜਿਹੜੀ ਆ ਉਹ ਕੱਲ੍ਹ ਹੁੰਦੀ ਹੈ। ਆਉਂਦੇ ਨੇ ਉਹ ਜੇ ਲੁਧਿਆਣੇ ਦੇ ਵਿੱਚ ਆਣ ਕੇ ਹਾਲ ਚਾਲ ਪੁੱਛਦੇ ਆ। ਸਾਕਸ਼ੀ ਸਾਹਨੀ ਜਿਹੜੀ ਡਿਪਟੀ ਕਮਿਸ਼ਨਰ ਲੁਧਿਆਣਾ ਔਰ ਕੁਲਦੀਪ ਚਹਿਲ ਜਿਹੜੇ ਨੇ ਪੁਲਿਸ ਕਮਿਸ਼ਨਰ, ਉਹਨਾਂ ਨਾਲ ਮੁਲਾਕਾਤ ਕਰਦੇ ਆ। ਉਹਨਾਂ ਕੋਲ ਵੇਰਵੇ ਦੀ ਮੰਗ ਕਰਦੇ, ਜੋ ਕੁਝ ਜਾਣਕਾਰੀ ਇਕੱਤਰ ਕਰਕੇ ਉਸ ਪਰਿਵਾਰ ਨੂੰ ਮਿਲਣ ਦੀ ਗੱਲ ਕਰਦੇ ਕਿ ਸਰਕਟ ਹਾਊਸ ਆ ਜਾਓ, ਪਰ ਪਰਿਵਾਰ ਜਿਹੜਾ ਮਿਲਣ ਤੋਂ ਇਨਕਾਰ ਕਰ ਦਿੰਦਾ।
ਹੁਣ ਉਹਨਾਂ ਦਾ ਇਹ ਜਿਹੜਾ ਫੇਰੀ, ਜਿਹੜਾ ਸਵਾਲ ਤੁਸੀਂ ਕੀਤਾ ਕਿ ਫੇਰਾ ਦੇ ਅਰਥ ਕੀ ਆ, ਸਿੱਧੂ ਸਾਹਿਬ, ਫੇਰੀ ਦੇ ਅਰਥ ਤੇ ਸਿਰਫ ਤੇ ਸਿਰਫ ਇਹ ਆ ਕਿ ਉਹਨਾਂ ਨੇ ਆਪਣੀ ਸਿਆਸੀ ਹਸਤਾਖਰ ਜਿਹੜੇ ਆ ਪੰਜਾਬ ਦੀ ਉਹ ਸਕਰੀਨ ਜਿਹੜਾ ਸਿਆਸੀ ਦ੍ਰਿਸ਼ ਆ ਉਹਦੇ ਤੇ ਕਰ ਦਿੱਤੇ ਆ ਤੇ ਇੱਕ ਕਿਸਮ ਦਾ ਇੰਡੀਕੇਸ਼ਨ ਉਹਨਾਂ ਨੇ ਦੇ ਦਿੱਤਾ ਕਿ ਅਗਲੇ ਦਿਨਾਂ ਦੇ ਵਿੱਚ ਉਹ ਦੁਬਾਰਾ ਉਸੇ ਤਰੀਕੇ ਨਾਲ ਦੌਰਿਆਂ ਤੇ ਨਿਕਲਣ ਕਰਨਗੇ ਜਿਸ ਤਰੀਕੇ ਨਾਲ ਬੀਤੇ ਦੌਰ 'ਚ ਉਹ ਨਿਕਲਦੇ ਰਹੇ ਆ। ਜਾਂ ਸਿੱਧੇ ਸ਼ਬਦਾਂ 'ਚ ਇਸ ਤਰੀਕੇ ਨਾਲ ਵੀ ਕਹਿ ਲਓ ਕਿ ਇੱਕ ਆਪਣੀ ਕਹਿ ਸਕਦੇ ਕਿ ਸਿਆਸੀ ਸਰਗਰਮੀਆਂ, ਹਾਲਾਂਕਿ ਗਵਰਨਰ ਸਾਹਿਬ ਉਹ ਤਾਂ ਕਰ ਨਹੀਂ ਸਕਦੇ, ਪਰ ਟੇਢੇ ਤਰੀਕੇ ਨਾਲ ਜਿਹੜੀਆਂ ਉਹਨਾਂ ਨੇ ਆਪਣੀ ਸਿਆਸੀ ਸਰਗਰਮੀਆਂ ਜਿਹੜੀਆਂ ਵਧਾਉਣੀਆਂ ਜਿਹੜੀਆਂ ਸ਼ੁਰੂ ਕਰਤੀਆਂ, ਜਿਹਦੇ ਸੰਬੰਧੀ Bhagwant Maan ਉਹਨਾਂ ਤੇ ਵੱਖਰਾ ਜਿਹੜਾ ਕਈ ਸਮੇਂ-ਸਮੇਂ ਤੇ ਉਹਨਾਂ ਤੇ ਇਲਜ਼ਾਮ ਜਿਹੜੇ ਉਹ ਲਾਉਂਦੇ ਰਹੇ ਆ। ਹੁਣ ਕੁਲਦੀਪ ਚਾਹਲ ਨਾਲ ਉਹਨਾਂ ਦੇ ਸੰਬੰਧ ਕਿਹੋ ਜਿਹੇ ਰਹੇ ਨੇ ਸਾਰੀ ਦੁਨੀਆ ਜਾਣਦੀ ਹੈ, ਪੰਜਾਬ ਦੇ ਵਾਸੀ ਜਾਣਦੇ। ਜਦੋਂ ਚੰਡੀਗੜ੍ਹ ਤੋਂ ਟ੍ਰਾਂਸਫਰ ਕਰਕੇ ਉਹਨਾਂ ਨੂੰ ਜਲੰਧਰ ਭੇਜਿਆ ਜਾਂਦਾ, ਜਲੰਧਰ ਤੋਂ ਫਿਰ ਉੱਥੇ ਭੇਜਿਆ ਜਾਂਦਾ। ਇੱਕ ਮੌਕਾ ਹੁੰਦਾ ਸੀ ਜਦੋਂ 15 ਅਗਸਤ ਤੇ ਉਹਨਾਂ ਨੇ ਸਲਾਮੀ ਲੈਣੀ ਹੁੰਦੀ ਆ, ਉਦੋਂ ਵੀ ਕੁਲਦੀਪ ਚਾਹਲ ਦੀ ਹਾਜ਼ਰੀ ਉਹਨਾਂ ਨੂੰ ਨਾਮਨਜ਼ੂਰ ਲੱਗਦੀ। ਬਹੁਤ ਕੁਝ ਇੰਨੇ ਸਮੇਂ 'ਚ ਹੋਇਆ, ਪਰ ਕੱਲ ਜਿਸ ਤਰੀਕੇ ਨਾਲ ਉਹਨਾਂ ਨੇ ਪੁਲਿਸ ਦੇ ਕੰਮਾਂ ਦੀ ਸ਼ਲਾਘਾ ਕੀਤੀ ਉਹ ਵੀ ਆਪਣੇ ਆਪ ਦੇ ਵਿੱਚ ਹੈਰਾਨੀਜਨਕ ਆ, ਕਿਉਂਕਿ ਕੁਲਦੀਪ ਚਾਹਲ ਨਾਲ ਉਹਨਾਂ ਦਾ ਇੱਕ ਠੇਕਾ ਚੰਡੀਗੜ੍ਹ ਦੇ ਜਦੋਂ ਸੀ ਉਹ ਮੁਖੀ ਉਦੋਂ ਤੁਰਿਆ। ਤਾਂ ਇਸ ਸਾਰੀ ਸਥਿਤੀ ਦੇ ਵਿੱਚ ਜੇਕਰ ਰਾਜਪਾਲ ਸਾਹਿਬ ਕੋਈ ਵੀ ਬਿਆਨ ਜਿਹੜਾ ਉਹ ਨਹੀਂ ਦਿੰਦੇ ਕਿਸੇ ਕਿਸਮ ਦੇ, ਉਸ ਬਿਆਨ ਨੂੰ ਤਾਂ ਛੱਡੋ, ਉਸ ਪਰਿਵਾਰ ਨੂੰ ਵੀ ਨਹੀਂ ਮਿਲਦੇ, ਉਸ ਵਿਅਕਤੀ ਨੂੰ ਨਹੀਂ ਮਿਲਦੇ ਜਿਹੜਾ ਪੀੜਤ ਆ, ਤਾਂ ਫਿਰ ਉਹਨਾਂ ਦੀ ਇਹ ਫੇਰੀ ਜਿਹੜੀ ਆ ਮਹਿਜ਼ ਸਿਰਫ ਤੇ ਸਿਰਫ ਆਪਣੀ ਅਹਿਮੀਅਤ ਜਾਂ ਆਪਣੀ ਮਕਬੂਲੀਅਤ ਨੂੰ ਦਰਸਾਉਣ ਵਾਸਤੇ ਰਹਿ ਜਾਂਦੀ ਹੈ, ਨਾ ਕਿ ਕਿਸੇ ਹੋਰ ਅਸਲੀ ਮੁੱਦੇ ਤੱਕ ਪਹੁੰਚਣ ਦੀ। ਕਿਉਂਕਿ ਅਗਰ ਵੇਖਿਆ ਜਾਵੇ ਤਾਂ ਉੱਥੇ ਭਾਜਪਾ ਦਾ ਵੀ ਕੋਈ ਲੀਡਰ ਜਿਹੜਾ ਬੀਤੇ ਉੱਥੇ ਨਹੀਂ ਪਹੁੰਚਦਾ। ਨਹੀਂ ਤੇ ਬੀਤੇ ਸਮੇਂ 'ਚ ਜਦੋਂ ਬਨਵਾਰੀ ਲਾਲ ਪੁਰੋਹਿਤ ਹੋਣੀ ਜਾਂਦੇ ਰਹੇ ਤਾਂ ਭਾਜਪਾ ਵੱਖ-ਵੱਖ ਇਲਾਕਿਆਂ ਦੇ ਜਿਹੜੇ ਭਾਜਪਾ ਨੇਤਾ ਨੇ ਉਹ ਉੱਥੇ ਪਹੁੰਚ ਜਾਂਦੇ ਹੁੰਦੇ ਸੀ ਕਈ ਇਲਾਕਿਆਂ ਦੇ ਵਿੱਚ, ਮੈਨੂੰ ਯਾਦ ਆ। ਪਰ ਉੱਥੇ ਜਿਸ ਤਰੀਕੇ ਨਾਲ ਤੁਸੀਂ Aam Aadmi Party ਦੇ ਵਿਧਾਇਕਾਂ ਦੀ ਗੱਲ ਕੀਤੀ, ਉਹ ਵੀ ਉੱਥੇ ਕੋਈ ਨਹੀਂ ਦਿਖਾਈ ਦਿੱਤਾ ਤੇ ਭਾਜਪਾ ਦਾ ਵੀ ਨੇਤਾ ਉੱਥੇ ਜਿਹੜਾ ਉਹ ਵਿਖਾਈ ਨਹੀਂ ਦਿੱਤਾ। ਭਾਵ ਉਹਨਾਂ ਨੇ ਆਪਣੀਆਂ ਸਰਗਰਮੀਆਂ ਦੀ ਸਿਰਫ ਸ਼ੁਰੂਆਤ ਸਿੱਧੂ ਜੀ ਕੀਤੀ ਹੈ ਤੇ ਇਹਦੇ ਨਾਲ ਇੰਡੀਕੇਸ਼ਨ ਇਹ ਮਿਲਦਾ ਕਿ ਆਉਂਦਿਆਂ ਦਿਨਾਂ 'ਚ ਜਿਸ ਤਰੀਕੇ ਨਾਲ ਬੀਤੇ ਸਮੇਂ ਦੇ ਵਿੱਚ ਬਨਵਾਰੀ ਲਾਲ ਪੁਰੋਹਿਤ Aam Aadmi Party ਦੀ ਸਰਕਾਰ ਨੂੰ ਘੇਰਦੇ ਰਹੇ ਆ, ਉਸੇ ਤਰੀਕੇ ਨਾਲ ਆਉਂਦਿਆਂ ਦਿਨਾਂ ਦੇ ਵਿੱਚ ਵੀ ਉਹਨਾਂ ਦੀਆਂ ਗਤੀਵਿਧੀਆਂ ਜਿਹੜੀਆਂ ਉਹ ਵਧਣਗੀਆਂ, ਚਾਹੇ ਉਹ ਨਸ਼ੇ ਦੇ ਖੇਤਰ ਦੇ ਵਿੱਚ ਹੋਣ, ਚਾਹੇ ਮਾਈਨਿੰਗ ਦੇ ਮੁੱਦੇ ਤੇ ਹੋਣ, ਉਹ ਦੌਰੇ ਜਿਹੜੇ ਨੇ ਉਸੇ ਤਰੀਕੇ ਨਾਲ ਕਰਨਗੇ ਔਰ ਘੇਰਨਗੇ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਨੂੰ। ਹੁਣ ਸਿੱਧੂ ਸਾਹਿਬ, ਕਈ ਵਾਰੀ ਮੁੱਖ ਮੰਤਰੀ ਸਾਹਿਬ ਵੀ ਉਹਨਾਂ ਦੇ ਇਹਨਾਂ ਜਿਹੜੀਆਂ ਉਹਨਾਂ ਦੇ ਦੌਰੇ ਉਹਨਾਂ ਦਾ ਵਿਰੋਧ ਜਿਹੜਾ ਉਹ ਕਰਦੇ ਰਹੇ ਆ। ਤਾਂ ਮੈਨੂੰ ਯਾਦ ਹੈ ਕਿ ਇੱਕ ਵਾਰੀ ਉਹਨਾਂ ਨੇ ਹੈਲੀਕਾਪਟਰ ਦਾ ਉਲਾਂਭਾ ਦਿੱਤਾ ਸੀ ਤੇ ਉਹ ਕਹਿੰਦੇ ਆਪਾਂ ਹੈਲੀਕਾਪਟਰ ਹੀ ਨਹੀਂ ਵਰਤਣਾ। ਉਹ ਗੱਲਾਂ ਬੀਤੇ ਦੀਆਂ ਨੇ। ਪਰ ਲੁਧਿਆਣੇ ਫੇਰੀ ਦੇ ਵਿੱਚ ਜੇਕਰ ਉਹ ਪੀੜਤ ਪਰਿਵਾਰ ਨੂੰ ਨਹੀਂ ਮਿਲਦੇ ਔਰ ਪੀੜਤ ਦਾ ਵੀ ਹਾਲ ਚਾਲ ਨਹੀਂ ਪੁੱਛਦੇ, ਤਾਂ ਇਹ ਜਿਹੜੀ ਉਹਨਾਂ ਦੀ ਫੇਰੀ ਆ ਮਹਿਜ ਅਸੀਂ ਇਹ ਕਹਿ ਸਕਦੇ ਕਿ ਕੇਵਲ ਤੇ ਕੇਵਲ ਸਿਆਸੀ ਸਰਗਰਮੀਆਂ ਨੂੰ ਵਧਾਉਣ ਵਾਸਤੇ ਜਾਂ ਸਿਆਸੀ ਮਾਹੌਲ ਨੂੰ ਗਰਮ ਕਰਨ ਵਾਸਤੇ ਕਿਹਾ ਜਾ ਸਕਦਾ ਆ ਕਿ ਜਿਸ ਦਾ ਫਾਇਦਾ ਕਿਸੇ ਨਾ ਕਿਸੇ ਤਰੀਕੇ ਨਾਲ ਕੇਂਦਰ ਵਿੱਚ ਜਿਹੜੀ ਸਰਕਾਰ ਆ ਉਸ ਨੂੰ ਮਿਲ ਸਕੇ। ਕਿਉਂਕਿ ਜੇਕਰ ਉਹ ਵਾਕਿਆ ਹੀ ਸੰਵੇਦਨਸ਼ੀਲ ਇਸ ਮੁੱਦੇ ਨੂੰ ਸਮਝਦੇ ਹੋਏ ਉਸ ਪੀੜਤ ਪਰਿਵਾਰ ਤੋਂ ਮਿਲਦੀ ਤਾਂ ਸਿੱਧੂ ਸਾਹਿਬ ਸ਼ਾਇਦ ਸਥਿਤੀਆਂ ਕੁਝ ਹੋਰ ਹੁੰਦੀਆਂ। ਸੁਰਜੀਤ ਥਾਪਰ ਜਿਹੜਾ ਬੰਦਾ ਉੱਤੇ ਹਮਲਾ ਹੋਇਆ, ਠੀਕ ਆ, ਉਹ ਬੰਦਾ ਕਿਹੋ ਜਿਹੀ ਉਹਦੀ ਬੋਲੀ ਆ ਜਾਂ ਕੀ ਆ ਜਾਂ ਕੀ ਨਹੀਂ, ਪਰ ਉਸ ਦੇ ਵਿੱਚ ਇੱਕ ਪੋਜ਼ਿਟਿਵ ਪੱਖ ਇਹ ਜਾਂਦਾ ਕਿ ਉਹ ਸ਼ਹੀਦ ਸੁਖਦੇਵ ਦਾ ਵੰਸ਼ਜ ਹੈਗਾ ਜਿਹੜਾ ਸਰਦਾਰ ਭਗਤ ਸਿੰਘ ਦੇ ਨਾਲ ਫਾਂਸੀ ਜਿਹੜਾ ਉਹ ਚੜਿਆ ਸੀ। ਤਾਂ ਉਹ ਸਾਰੀ ਸਥਿਤੀ 'ਚ ਗਵਰਨਰ ਸਾਹਿਬ ਨੂੰ ਚਾਹੀਦਾ ਸੀ ਕਿ ਜੇਕਰ ਲੁਧਿਆਣਾ ਫੇਰੀ ਉਹ ਆਏ ਨੇ ਤਾਂ ਪੀੜਤ ਪਰਿਵਾਰ ਨੂੰ ਪੁੱਛਦੇ, ਨਾ ਕਿ ਭਲਵਾਨੀ ਗੇੜਾ ਦੇ ਕੇ ਹੀ ਵਾਪਸ ਚਲੇ, ਆਪਣੀ ਹਸਤਾਖਰ ਜਾਂ ਆਪਣੀ ਹਾਜ਼ਰੀ ਲਵਾ ਕੇ ਉਹ ਚਲੇ ਗਏ ਨੇ ਕਿ ਹਾਂ ਵੀ ਮੈਂ ਸਰਕਾਰ ਦੇ ਕੰਮਾਂ ਕਾਜਾਂ ਦੇ ਉੱਤੇ ਨਜ਼ਰ ਜਿਹੜੀ ਰੱਖਦਾ ਪਿਆ ਹਾਂ। ਇਸ ਤਰੀਕੇ ਨਾਲ ਸਿੱਧੂ ਸਾਹਿਬ ਸਿਆਸੀ ਜਿਹੜੀਆਂ ਰੋਟੀਆਂ ਸੇਕਣ ਵਾਲੀ ਗੱਲ ਹੋ ਸਕਦੀ, ਹਾਲਾਂਕਿ ਗਵਰਨਰ ਇਹਨਾਂ ਚੀਜ਼ਾਂ ਤੋਂ ਦੂਰ ਹੁੰਦਾ, ਪਰ ਜਿਹੜਾ ਤਰੀਕੇ ਨਾਲ ਉਹ ਆਏ ਔਰ ਆਣ ਕੇ ਉਹਨਾਂ ਨੇ ਕੇਵਲ ਇੱਕ ਭਲਵਾਨੀ ਗੇੜਾ ਦਿੱਤਾ, ਮੈਂ ਭਲਵਾਨੀ ਗੇੜਾ ਕਹੂੰਗਾ ਕਿਉਂਕਿ ਜੇ ਤੁਸੀਂ ਪੀੜਤ ਪਰਿਵਾਰ ਨੂੰ ਨਹੀਂ ਮਿਲਦੇ, ਗੱਲ ਹੀ ਨਹੀਂ ਕਰਦੇ, ਤਾਂ ਉਸ ਦਾ ਕੋਈ ਫਾਇਦਾ ਨਹੀਂ ਹੈ। ਖੈਰ, ਇਹ ਜਿਹੜਾ ਉਹਨਾਂ ਦੀ ਫੇਰੀ ਆ ਸੁਖਵਿੰਦਰ ਜੀ, ਵਿਵਾਦਾਂ ਦੇ ਵਿੱਚ ਤਾਂ ਜ਼ਰੂਰ ਹੈਗੀ ਆ, ਕਿਉਂਕਿ ਪਰਿਵਾਰ ਨੇ ਹੀ ਇਨਕਾਰ ਕਰਤਾ, ਤੇ ਦੂਜੇ ਪਾਸੇ ਹੁਣ ਦੇਖਦੇ ਆ ਕਿ Aam Aadmi Party ਦੇ ਬੁਲਾਰੇ ਜਾਂ ਸਰਕਾਰ ਜਿਹੜੀ ਆ, ਜਿਹੜੀ ਗਵਰਨਰ ਸਾਹਿਬ ਦੇ ਇਸ ਫੇਰੀ ਨੂੰ ਕਿਸ ਤਰੀਕੇ ਨਾਲ ਦੇਖਦੀ ਜਾਂ ਇਸ ਦੇ ਪ੍ਰਤੀ ਆਪਣਾ ਪ੍ਰਤੀਕਰਮ ਉਹ ਕੀ ਜ਼ਾਹਿਰ ਕਰਦੀ ਹੈ, ਇਹ ਤਾਂ ਹੁਣ ਸੁਖਵਿੰਦਰ ਜੀ ਇੱਕ ਜਾਂ ਦੋ ਦਿਨਾਂ ਚੋਂ ਬਾਅਦ ਲੱਗੇਗਾ, ਖਾਸ ਤੌਰ ਤੇ ਉਦੋਂ ਜਦੋਂ ਜਲੰਧਰ ਦੀ ਜਿਮਨੀ ਚੋਣ ਕੰਪਲੀਟ ਹੋ ਜਾਏਗੀ। ਜੀ।
ਉਧਰ ਜਲੰਧਰ ਦੀ ਜਿਮਨੀ ਚੋਣ ਚੱਲ ਰਹੀ ਹੈ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਤੇ ਉਹਨਾਂ ਦੇ ਪਰਿਵਾਰ ਦੇ ਸਮੇਤ ਪੂਰੀ ਸਰਕਾਰ ਉੱਥੇ ਢੁਕੀ ਹੋਈ ਹੈ। ਤਾਂ ਉੱਥੇ ਜਲੰਧਰ ਜ਼ਿਲ੍ਹੇ ਦਾ ਇੱਕ ਮੰਤਰੀ, Bhagwant Maan ਦਾ ਮੰਤਰੀ ਬਲਕਾਰ ਸਿੰਘ ਜਿਹੜਾ ਇਸ ਚੋਣ ਦੇ ਵਿੱਚੋਂ ਗਾਇਬ ਹੈ। ਔਰ ਕੱਲ ਮੈਂ ਲੁਧਿਆਣਾ ਉੱਥੇ ਜਲੰਧਰ ਸੀਗਾ ਔਰ ਸ਼ੀਤਲ ਅੰਗੁਰਾਲ ਤੇ ਉਹਦੇ ਕੁਝ ਸਾਥੀ ਵਾਰ-ਵਾਰ ਇਹ ਨਾਅਰੇ ਲਾ ਰਹੇ ਸੀ, ਉਹਨਾਂ ਦੇ ਬ੍ਰਦਰ ਵੀ, ਕਿ ਭਾਈ ਮੁੱਖ ਮੰਤਰੀ ਸਾਹਿਬ ਤੁਹਾਡਾ ਮੰਤਰੀ ਬਲਕਾਰ ਸਿੰਘ ਕਿੱਥੇ ਹੈ, ਤੁਹਾਡਾ ਮੰਤਰੀ ਬਲਕਾਰ ਸਿੰਘ ਕਿੱਥੇ ਹੈ। ਚਰਚਾਵਾਂ ਨੇ ਕਿ ਅਸ਼ਲੀਲ ਵੀਡੀਓ ਦੇ ਕਰਕੇ ਮੰਤਰੀ ਬਲਕਾਰ ਦੇ ਉੱਪਰ ਕਾਰਵਾਈ ਤਾਂ ਚਲੋ ਨਹੀਂ ਹੋਈ, ਪਰ ਇਸ ਜਿਮਨੀ ਚੋਣ ਦੇ ਵਿੱਚੋਂ ਉਹ ਮੰਤਰੀ ਨੂੰ ਪਾਸੇ ਰੱਖਿਆ ਗਿਆ, ਗਾਇਬ ਹੈ। ਤੇ ਜੇ ਇੰਨੀ ਸ਼ਰਮ ਆਉਂਦੀ ਹੈ ਮੁੱਖ ਮੰਤਰੀ ਸਾਹਿਬ ਨੂੰ ਉਸ ਮੰਤਰੀ ਨੂੰ ਚੋਣ ਦੇ ਵਿੱਚ ਸੱਦਣ ਵਾਸਤੇ, ਤਾਂ ਫਿਰ ਉਸ ਮੰਤਰੀ ਦੇ ਉੱਪਰ ਕਾਰਵਾਈ ਕਿਉਂ ਨਹੀਂ ਕਰਦੇ? ਸ਼ਰਮ ਜਿਹੜੀ ਹੈ ਉੱਥੇ ਵੀ ਲੈ ਲੈਣੀ ਚਾਹੀਦੀ ਹੈ। ਤਾਂ ਇਸ ਕਰਕੇ ਸ਼ਾਇਦ ਮੰਤਰੀ ਗਾਇਬ ਰੱਖਿਆ ਹੋਵੇ, ਇਸ ਕਰਕੇ ਪਾਸੇ ਰੱਖਿਆ ਹੋਵੇ, ਹਾਲਾਂਕਿ ਉਹ ਨਾਲ ਉਹਦਾ ਹਲਕਾ ਪੈਂਦਾ ਕੁਝ ਹੀ ਮਿੰਟਾਂ ਦੀ ਦੂਰੀ ਤੇ, ਔਰ ਉਹ ਉੱਥੇ ਤਾਂ ਐਕਟਿਵ ਪੂਰਾ, ਪਰ ਜਿਮਨੀ ਚੋਣ ਦੇ ਵਿੱਚ ਐਕਟਿਵ ਨਹੀਂ, ਗਾਇਬ ਰੱਖਿਆ, ਪਾਸੇ ਰੱਖਿਆ। ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼?
ਸਿੱਧੂ ਸਾਹਿਬ, ਤੁਸੀਂ ਬਲਕਾਰ ਸਿੰਘ ਦੀ ਗੱਲ ਕੀਤੀ ਹੈ, ਕਿੰਨੇ ਮੰਤਰੀ ਇਹੋ ਜਿਹੇ ਨੇ Bhagwant Maan ਦੀ ਕੈਬਨਿਟ ਦੇ ਵਿੱਚ ਜਿਹੜੇ ਮੁੱਖ ਮੰਤਰੀ ਸਾਹਿਬ ਵਾਸਤੇ ਸਿਰਦਰਦੀ ਪੈਦਾ ਕਰਦੇ ਰਹੇ ਆ ਬੀਤੇ ਸਮੇਂ ਦੇ ਵਿੱਚ, ਚਾਹੇ ਉਹ ਲਾਲ ਚੰਦ ਕਟਾਰੂ ਚੱਕ ਹੋਵੇ, ਚਾਹੇ ਕੋਈ ਹੋਵੇ ਤੇ ਚਾਹੇ ਬਲਕਾਰ ਸਿੰਘ ਹੋਣੀ ਹੋਣ। ਜੇਕਰ ਬਲਕਾਰ ਸਿੰਘ ਦੀ ਵੀਡੀਓ ਆਈ ਸਾਹਮਣੇ, ਲਾਲ ਚੰਦ ਕਟਾਰੂ ਚੱਕ ਦੀ ਵੀ ਆਈ, ਉਹ ਤਾਂ ਗਵਰਨਰ ਤੱਕ ਮੁੱਦਾ ਪਹੁੰਚ ਗਿਆ। ਸ਼ਰਮ ਤਾਂ ਸੁਖਵਿੰਦਰ ਜੀ ਉਦੋਂ ਨੂੰ ਆਈ, ਉਹ ਉਸੇ ਤਰੀਕੇ ਦੇ ਮੰਤਰੀ ਅੱਜ ਵੀ ਆਪਣੇ ਅਹੁਦਿਆਂ ਤੇ ਬਰਕਰਾਰ ਨੇ ਜਿਸ ਤਰੀਕੇ ਨਾਲ ਜਦੋਂ ਵੀਡੀਓ ਆਈਆਂ। ਸ਼ਰਮ, ਨੈਤਿਕਤਾ ਜਾਂ ਇਹੋ ਜਿਹੇ ਸ਼ਬਦ ਜਿਹੜੇ ਨੇ ਇਹ ਰਾਜਨੀਤਿਕ ਲੋਕਾਂ ਦੇ ਸ਼ਬਦਕੋਸ਼ ਦੇ ਵਿੱਚ ਮੇਰਾ ਨਹੀਂ ਖਿਆਲ ਹੁੰਦੇ। ਜੇਕਰ ਹੁੰਦੇ ਹੁੰਦੇ ਤਾਂ ਫਿਰ ਰਾਜਨੀਤੀ ਦਾ ਆ ਜੋ ਸੀਨ ਆ ਜਿਹੜਾ ਅਸੀਂ ਦੇਖਦੇ ਹਾਂ, ਇਹ ਸੁਖਵਿੰਦਰ ਜੀ ਨਾ ਹੁੰਦਾ, ਰਾਜਨੀਤੀ ਕੁਝ ਹੋਰ ਹੁੰਦੀ। ਸੋ ਸ਼ਰਮ, ਨੈਤਿਕਤਾ, ਇਮਾਨਦਾਰੀ, ਇਹੋ ਜਿਹੇ ਸ਼ਬਦ ਜਿਹੜੇ ਆ ਇਹਨਾਂ ਦੇ ਸ਼ਬਦਕੋਸ਼ ਨਹੀਂ ਹੁੰਦੇ। ਖੈਰ, ਤੁਸੀਂ ਜਲੰਧਰ ਦੇ ਕੰਟੈਸਟ ਦੇ ਵਿੱਚ ਮੇਰੇ ਕੋਲ ਪ੍ਰਸ਼ਨ ਜਿਹੜਾ ਕੀਤਾ ਬਲਕਾਰ ਸਿੰਘ ਦੇ ਸੰਦਰਭ 'ਚ, ਬਲਕਾਰ ਸਿੰਘ ਦੇ ਕਰਕੇ ਸਰਕਾਰ ਦੀ ਜਿਹੜੀ ਆ ਬੀਤੇ ਸਮੇਂ ਦੇ ਵਿੱਚ ਬੜੀ ਅਸੀਂ ਕਹਿ ਸਕਦੇ ਹਾਂ ਬਦਨਾਮੀ ਜਿਹੜੀ ਹੋਈ ਆ, ਪਰ ਉਸ ਨੂੰ ਬਦਲਿਆ ਨਹੀਂ ਗਿਆ। ਉਸ ਨੂੰ ਨਾ ਬਦਲਣ ਦਾ ਤਰੀਕਾ ਆਪਣਾ ਕਾਰਨ ਸਿਰਫ ਸਿੱਧੂ ਸਾਹਿਬ ਇਹ ਹੁੰਦਾ ਕਿ ਸਰਕਾਰ ਇਹ ਪ੍ਰਭਾਵ ਦੇਣਾ ਚਾਹੁੰਦੀ ਹੁੰਦੀ ਆ ਕਿ ਅਸੀਂ ਵਿਰੋਧੀਆਂ ਦੇ ਪ੍ਰਭਾਵ ਥੱਲੇ ਕੰਮ ਨਹੀਂ ਕਰ ਰਹੇ, ਆਪਾਂ ਆਪਣੇ ਪੱਧਰ ਤੇ ਕੰਮ ਕਰ ਰਹੇ, ਜੋ ਸਾਨੂੰ ਠੀਕ ਲੱਗਦਾ, ਸਾਡਾ ਮੰਤਰੀ ਗਲਤ ਆ ਠੀਕ ਆ ਸਾਨੂੰ ਪਤਾ, ਪਰ ਉਸੇ ਨਾਲ ਨੁਕਸਾਨ ਜਿਹੜਾ ਉਹ ਸਿੱਧੂ ਸਾਹਿਬ ਜ਼ਰੂਰ ਹੁੰਦਾ। ਇਸ ਗੱਲ ਦਾ ਸ਼ਾਇਦ ਸਥਿਤੀ ਨੂੰ ਪੂਰਨ ਤੌਰ ਤੇ ਮੁੱਖ ਮੰਤਰੀ ਸਾਹਿਬ ਨੇ ਭਾਂਪ ਲਿਆ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿੱਥੇ ਉਹ 13-0 ਦੀ ਗੱਲ ਕਰਦੇ ਸੀ, ਤਾਂ ਤੁਸੀਂ ਦੇਖ ਲਓ ਉਹ 13-0 ਦਾ ਰਿਜ਼ਲਟ ਜਿਹੜਾ ਕੀ ਨਿਕਲਿਆ, ਤੇ ਉਸ ਦਾ ਕਾਰਨ ਲੋਕਾਂ ਨਾਲ ਜੇ ਉਹ ਕੁਝ ਕੀਤਾ ਬੀਤੇ ਸਮੇਂ 'ਚ ਕਾਰਜਕਾਰੀ ਲੋਕਾਂ ਨਾਲ ਕਿਹੋ ਜਿਹੀ Aam Aadmi Party ਦੀ ਸਰਕਾਰ ਦੀ ਰਹੀ, ਇੱਕ ਕਾਰਨ ਤਾਂ ਉਹ ਆ। ਦੂਜੇ ਪਾਸੇ ਸਿੱਧੂ ਸਾਹਿਬ ਜਿਸ ਤਰੀਕੇ ਨਾਲ ਇਹਨਾਂ ਦੇ ਮੰਤਰੀ, ਇਹਨਾਂ ਦੇ ਵਿਧਾਇਕ ਬੀਤੇ 2.5 ਸਾਲਾਂ ਤੋਂ ਵਿਵਾਦਾਂ 'ਚ ਘਿਰੇ ਰਹੇ ਔਰ ਸਰਕਾਰ ਨੇ ਉਹਨਾਂ ਨੂੰ ਇੱਕ ਕਿਸਮ ਦੀ ਪੁਸ਼ਤ ਪਨਾਹੀ ਕੀਤੀ, ਉਸ ਦਾ ਵੀ ਸਿੱਟਾ ਸਿੱਧੂ ਸਾਹਿਬ ਇਹਨਾਂ ਚੋਣਾਂ ਦੇ ਵਿੱਚ ਜਿਹੜਾ ਪਿਆ। ਜੇਕਰ ਗੁਰਦਾਸਪੁਰ ਲੋਕ ਸਭਾ ਹਲਕੇ ਦੀ ਗੱਲ ਕਰ ਲਓ, ਜਿੱਥੋਂ ਲਾਲਚੰਦ ਕਟਾਰੂਚੱਕ ਹਲਕਾ ਪੋਹਾ ਤੋਂ ਆਉਂਦੇ ਆ, ਤਾਂ ਸਿੱਧੂ ਸਾਹਿਬ ਉਥੋਂ ਅਮਨਸ਼ੇਰ ਸਿੰਘ ਕਲਸੀ ਜਿਹੜਾ ਲੋਕ ਸਭਾ ਦਾ ਉਮੀਦਵਾਰ ਸੀ ਹਲਕਾ ਗੁਰਦਾਸਪੁਰ ਤੋਂ, ਉੱਥੋਂ ਕਰਾਰੀਆਂ ਵੋਟਾਂ ਦੇ ਨਾਲ ਹਾਰਦਾ। ਹਾਲਾਂਕਿ ਲਾਲਚੰਦ ਕਟਾਰੂਚੱਕ ਵੱਲੋਂ ਕਿਹਾ ਜਾਂਦਾ ਕਿ ਉਹ ਬੜੇ ਵਧੀਆ ਨੇਤਾ ਸੀ, ਬੜੇ ਇਮਾਨਦਾਰ ਸੀ, ਪਰ ਉਦਾਂ ਦੇ ਹਲਕੇ ਚੋਂ ਹਾਰਦੇ ਹੈਗੇ। ਸੋ ਇਹ ਗੱਲ ਤੁਸੀਂ ਰਹਿਣ ਦਿਓ ਕਿ ਲੋਕ ਇਸ ਗੱਲ ਨੂੰ ਮਹਿਸੂਸ ਨਹੀਂ ਕਰਦੇ, ਲੋਕ ਜ਼ਰੂਰ ਮਹਿਸੂਸ ਕਰਦੇ ਆ ਕਿ ਇਹਨਾਂ ਲੋਕਾਂ ਦਾ, ਇਹਨਾਂ ਮੰਤਰੀਆਂ ਦਾ ਜਿਹੜਾ ਕਾਰਜਕਾਲ ਕਿਹੋ ਜਿਹਾ ਰਿਹਾ। ਤਾਂ ਹੁਣ ਬਲਕਾਰ ਸਿੰਘ ਦੀ ਜਦੋਂ ਕੈਸਟ ਆਈ, ਵੀਡੀਓ ਆਈ ਸਾਹਮਣੇ, ਕਿੰਨਾ ਰੌਲਾ ਪਿਆ, ਤਾਂ ਅਸਰ ਤਾਂ ਸਿੱਧੂ ਸਾਹਿਬ ਪੈਣਾ ਹੀ ਪੈਣਾ ਸੀ। ਅਸਰ ਤਾਂ ਜਿਹੜਾ ਉਹ ਪਿਆ ਹੀ ਪਿਆ। ਜੇਕਰ ਉੱਥੋਂ ਪਵਨ ਟਿੰਡੂ ਨੂੰ ਇਹਨਾਂ ਨੇ Aam Aadmi Party ਦੇ ਵਿੱਚ ਲਿਆ ਕੇ ਖੜਾ ਕੀਤਾ, ਅਕਾਲੀ ਦਲ ਤੋਂ ਲਿਆ ਕੇ ਵਿੱਚ ਖੜਾ ਕੀਤਾ, ਤਾਂ ਤੁਸੀਂ ਦੇਖ ਲਓ ਕਿ ਚਰਨਜੀਤ ਸਿੰਘ ਚੰਨੀ ਦੇ ਮੁਕਾਬਲੇ ਉਹ ਬੰਦਾ ਕਿਸ ਤਰੀਕੇ ਨਾਲ ਹਾਰਦਾ। ਸੋ ਬਲਕਾਰ ਸਿੰਘ ਦੇ ਬਾਅਦ ਬੇਸ਼ੱਕ ਉਹ ਚੋਣਾਂ ਦੇ ਵਿੱਚ ਹਾਜ਼ਰ ਹੋਇਆ, ਉਹ ਚੋਣ ਦੇ ਵਿੱਚ ਹਾਜ਼ਰ ਸੀ, ਪਰ ਉਹਦਾ ਅਸਰ ਜਿਹੜਾ ਉਹ ਪਿਆ। ਤੇ ਹੁਣ ਤਾਂ ਉਹਦਾ ਹਲਕਾ ਵੀ ਨਾਲ ਦਾ ਹੀ ਪੈਂਦਾ। ਤਾਂ ਮੁੱਖ ਮੰਤਰੀ ਸਾਹਿਬ ਨੇ ਤਾਂ ਇਸੇ ਕਰਕੇ ਕਿ ਸ਼ਾਇਦ ਲੋਕ ਬਲਕਾਰ ਸਿੰਘ ਨੂੰ ਭੁੱਲ ਜਾਣ, ਉਹ ਚੀਜ਼ ਨੂੰ ਠੰਡੇ ਬਸਤੇ 'ਚ ਪਾ ਦਿਓ, ਚੇਤਾ ਭੁੱਲ ਜਾਊਗਾ, ਲੋਕ ਵੋਟਾਂ, ਲੋਕ ਏਡੇ ਨਿਆਣੇ ਨਹੀਂ ਹੁੰਦੇ ਜਾਂ ਲੋਕਾਂ ਦੀ ਯਾਦਾਸ਼ਤ ਸਿੱਧੂ ਸਾਹਿਬ ਇੰਨੀ ਕਮਜ਼ੋਰ ਨਹੀਂ ਹੁੰਦੀ, ਖਾਸ ਤੌਰ ਤੇ ਸੋਸ਼ਲ ਮੀਡੀਆ ਦੇ ਸਮੇਂ ਦੇ ਵਿੱਚ। ਹੁਣ ਜਿਸ ਤਰ੍ਹਾਂ ਇਹਨਾਂ ਸ਼ੀਤਲ ਅੰਗੁਰਾਲ ਦੇ ਜਾਂ ਉਹਨਾਂ ਭਰਾਵਾਂ ਦੀ ਗੱਲ ਕੀਤੀ ਆ ਕਿ ਉਹਨਾਂ ਨੇ ਮੁੱਖ ਮੰਤਰੀ ਨੂੰ ਸਵਾਲ ਕੀਤਾ ਕਿ ਬਲਕਾਰ ਸਿੰਘ ਕਿੱਥੇ ਆ, ਚਲੋ ਬਲਕਾਰ ਸਿੰਘ ਦੀ ਤਾਂ ਗੱਲ ਛੱਡ ਦਿਓ। ਦੂਜੇ ਪਾਸੇ ਸੁਖਵਿੰਦਰ ਜੀ ਗੱਲ ਇਹ ਵੀ ਆ ਕਿ ਇਹ ਜਿਹੜੀ ਚੋਣ ਆ ਸਿਰਫ ਤੇ ਸਿਰਫ ਮੁੱਖ ਮੰਤਰੀ ਸਾਹਿਬ ਆਪਣੇ ਕੋਲ ਹੀ ਰੱਖਣਾ ਚਾਹੁੰਦੇ, ਆਪਣੇ ਸਿਰ ਤੇ ਹੀ ਲੜਨਾ ਚਾਹੁੰਦੇ ਆ। ਸ਼ਾਇਦ ਇਹੋ ਹੀ ਕਾਰਨ ਆ ਕਿ ਉਹਨਾਂ ਨੇ ਕਿਸੇ ਸਾਫ਼ ਕਿਰਦਾਰ ਵਾਲੇ ਮੰਤਰੀ ਨੂੰ ਵੀ ਆਪਣੇ ਲਾਗੇ ਟਿਕਣ ਜਿਹੜਾ ਨਹੀਂ ਦਿੱਤਾ, ਨਾ ਹੀ ਉਹਨਾਂ ਨੂੰ ਸੱਦਿਆ। ਈਵਨ ਕਿ ਜਿਹੜੇ ਪਾਰਟੀ ਦੇ ਸੀਨੀਅਰ ਨੇਤਾ ਨੇ ਸੰਦੀਪ ਪਾਠਕ ਵਰਗੇ ਬੰਦੇ ਨੂੰ ਵੀ ਜਲੰਧਰ 'ਚ ਉਹਨਾਂ ਨੇ ਵੜਨ ਨਹੀਂ ਦਿੱਤਾ। ਪਤਾ ਨਹੀਂ ਮੁੱਖ ਮੰਤਰੀ ਸਾਹਿਬ ਦੀ ਰਣਨੀਤੀ ਇਸ ਸੰਦਰਭ 'ਚ ਕੀ ਆ। ਬਾਕੀ ਬਲਕਾਰ ਸਿੰਘ ਦਾ
ਨਹੀਂ ਚਲੋ ਅੰਦਰ ਖਾਤੇ ਮੀਟਿੰਗਾਂ ਕਰ ਰਹੇ ਨੇ ਸੰਦੀਪ ਪਾਠਕ ਹੋਰੀ ਉੱਥੇ, ਪਰ ਇਹ ਗੱਲ ਹੈਰਾਨੀ ਵਾਲੀ ਆ ਵੀ ਸੰਦੀਪ ਪਾਠਕ ਉਹਨਾਂ ਨੇ ਨਾ ਤਾਂ ਕੋਈ ਪੋਸਟ ਉਸ ਜਲੰਧਰ ਦੀ ਜਿਮਨੀ ਚੋਣ ਦੀ ਕੋਈ ਸਾਂਝੀ ਕੀਤੀ ਆ, ਨਾ ਕੋਈ ਹੋਰ। ਹਾਂ, ਜਲੰਧਰ ਦੇ ਵਿੱਚ ਹੈਗੇ ਨੇ, ਮੀਟਿੰਗਾਂ ਕਰ ਰਹੇ ਨੇ, ਪਰ ਉਹ ਪੋਸਟਾਂ ਪੋਸਟਾਂ ਨਹੀਂ ਪਾ ਰਹੇ, ਪਤਾ ਨਹੀਂ ਕੀ ਗੱਲ। ਇਹ ਵੀ ਸਭ ਕੁਝ ਠੀਕ।
ਸੁਖਵਿੰਦਰ ਜੀ ਇਹ ਇਸ ਤਰੀਕੇ ਨਾਲ ਜੀ, ਇਸ ਤਰੀਕੇ ਨਾਲ ਸਿੱਧੂ ਸਾਹਿਬ ਲੱਗ ਰਿਹਾ ਕਿ ਜਿਵੇਂ ਪਾਰਟੀ ਦੀ ਹਾਈਕਮਾਨ, ਪੰਜਾਬ ਦੀ ਲੋਕਲ ਇਕਾਈ ਪੂਰਨ ਤੌਰ ਤੇ ਉਹ ਸਮਝ ਗਏ ਨੇ ਕਿ ਹਾਂ ਭਈ ਮੁੱਖ ਮੰਤਰੀ ਸਾਹਿਬ ਨੂੰ ਆਪਣੇ ਪੱਧਰ ਤੇ ਐਰਕਾਂ ਜ਼ੋਰ ਲਾ ਹੀ ਲੈਣ ਦਿਓ ਕਿ ਵੇਖ ਹੀ ਲਓ ਕਿ ਇਹ ਕਿਹੜਾ ਸੱਪ ਕੱਢਦੇ ਆ, ਕਿਉਂਕਿ ਆਹ ਜਿਹੜੀ ਚੋਣ ਲੜ ਰਹੇ ਜਿਮਨੀ ਚੋਣ, ਇਹਦੇ ਵਿੱਚ ਸਿਰਫ ਤੇ ਸਿਰਫ Bhagwant Maan ਨਹੀਂ ਜਾਂ Bhagwant Maan ਦੇ ਪਰਿਵਾਰਕ ਮੈਂਬਰ ਜਿਹੜੇ ਇਨਵੋਲਵ ਨੇ, ਹੋਰ ਕੋਈ ਦੂਜੀ ਜਾਂ ਤੀਜੀ ਕਤਾਰ ਦਾ ਨੇਤਾ, ਕੋਈ ਮੰਤਰੀ ਮੈਨੂੰ ਤਾਂ ਉੱਥੇ ਕੋਈ ਦਿਖਾਈ ਨਹੀਂ ਦਿੱਤਾ ਜਿਹੜਾ ਉੱਥੇ ਪਹੁੰਚਿਆ ਹੋਵੇ। ਸੰਦੀਪ ਪਾਠਕ ਉਹਨਾਂ ਦੀ ਤੁਸੀਂ ਗੱਲ ਕੀਤੀ ਕਿ ਠੀਕ ਆ, ਪਰ ਉਹ ਵੀ ਫਰੰਟ ਤੇ ਆਣ ਕੇ ਕੋਈ ਵੀ ਉਹਨਾਂ ਨੇ ਪੋਸਟ ਵਗੈਰਾ ਨਹੀਂ ਪਾਈ। ਸਾਫ਼ ਸੰਕੇਤ ਆ ਕਿ ਪੰਜਾਬ ਦੀ ਇਕਾਈ ਤੇ ਦਿੱਲੀ ਹਾਈ ਕਮਾਨ ਪੂਰਨ ਤੌਰ ਤੇ ਉਹਨਾਂ ਨੇ ਇੱਕ ਪਾਸਾ ਕਿਨਾਰਾ ਕਰ ਲਿਆ ਕਿ ਠੀਕ ਆ ਕਿ ਮੁੱਖ ਮੰਤਰੀ ਸਾਹਿਬ ਨੂੰ ਜ਼ੋਰ ਲਾ ਹੀ ਲੈਣ ਦਿਓ ਤੇ ਜਿਹੜੀ ਗੱਲ ਆ ਉਹ ਫਿਰ 13 ਜਾਂ 14 ਤਰੀਕ ਨੂੰ ਦੱਸਾਂਗੇ। ਜੇ ਇਹਦੇ ਨਤੀਜੇ Aam Aadmi Party ਦੀ ਇੱਛਾ ਦੇ ਅਨੁਸਾਰ ਆਉਂਦੇ ਆ ਫਿਰ ਸਥਿਤੀਆਂ ਸੁਖਵਿੰਦਰ ਜੀ ਕੁਝ ਹੋਰ ਹੋਣਗੀਆਂ, ਤੇ ਪਰ ਜੇਕਰ ਜੇ ਨਾ ਆਏ ਤਾਂ ਫਿਰ ਇਹ ਜਿਹੜੇ ਲੋਕ ਚੁੱਪ ਬੈਠੇ ਨੇ ਇਸ ਵੇਲੇ, ਜਿਨ੍ਹਾਂ ਦੇ ਸੰਬੰਧੀ ਅਸੀਂ ਰਾਤੀ ਵੀ ਪ੍ਰੋਗਰਾਮ 'ਚ ਗੱਲ ਕੀਤੀ, ਤਾਂ ਸੁਖਵਿੰਦਰ ਜੀ ਫਿਰ ਉਹੀ ਗੱਲ ਹੋਣੀ ਹੈ ਜਿਹੜੀ ਪ੍ਰਤਾਪ ਸਿੰਘ ਬਾਜਵਾ ਕਹਿੰਦਾ ਜਾਂ ਸੁਨੀਲ ਜਾਖੜ ਹੋਣੀ ਕਹਿੰਦੇ ਆ। ਬਾਕੀ ਦੇਖੋ ਬਲਕਾਰ ਸਿੰਘ ਦਾ ਮੁੱਦਾ ਤਾਂ ਇੱਕ ਸਰਕਾਰ ਦੀ ਫਜ਼ੀਹਤ ਦਾ ਕਾਰਨ ਤਾਂ ਸੁਖਵਿੰਦਰ ਜੀ ਬੀਤੇ ਲੰਮੇ ਸਮੇਂ ਤੋਂ ਬਣਿਆ ਹੀ ਹੋਇਆ, ਪਰ ਪਤਾ ਨਹੀਂ ਕੀ ਕਾਰਨ ਅਜੇ ਮੁੱਖ ਮੰਤਰੀ ਸਾਹਿਬ ਨੇ ਉਹਦੇ ਉੱਤੇ ਕੋਈ ਐਕਸ਼ਨ ਜਿਹੜਾ ਨਹੀਂ ਲਿਆ। ਵੇਖੋ ਆਉਂਦੇ ਦਿਨਾਂ 'ਚ ਕੀ ਕਰਦੇ ਆ ਇਸ ਚੋਣ ਤੋਂ ਬਾਅਦ, ਕਿਤੇ ਐਕਸ਼ਨ ਜਿਹੜਾ ਮੁੱਖ ਮੰਤਰੀ ਸਾਹਿਬ ਤੇ ਹੀ ਨਾ ਹੋ ਜੇ। ਹੁਣ ਇਹ ਤਾਂ ਸਥਿਤੀਆਂ ਸੁਖਵਿੰਦਰ ਜੀ 13 ਤਰੀਕ ਤੋਂ ਬਾਅਦ ਪਤਾ ਲੱਗਣਗੀਆਂ ਜਿਸ ਦਿਨ ਜਿਮਨੀ ਚੋਣ ਦੇ ਨਤੀਜੇ ਆਉਣਗੇ।
ਬਿਲਕੁਲ, ਬੇਸ਼ੱਕ ਮੁੱਖ ਮੰਤਰੀ Bhagwant Maan ਨੇ ਪਾਸੇ ਰੱਖਿਆ ਬਲਕਾਰ ਸਿੰਘ ਨੂੰ ਕਿ ਉਹਦੀ ਵੀਡੀਓ ਦੇ ਕਰਕੇ ਆਪਾਂ ਕਿਤੇ ਘਿਰ ਘੁਰੀ ਨਾ ਜਾਈਏ, ਪਰ ਫਿਰ ਵੀ ਮੁੱਖ ਮੰਤਰੀ ਕਾਫੀ ਘਿਰੇ ਹੋਏ ਆ। ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ ਉੱਥੇ ਜਾ ਕੇ ਉਹਨਾਂ ਦੇ ਖਿਲਾਫ ਧਰਨੇ ਪ੍ਰਦਰਸ਼ਨ ਕਰ ਰਹੀਆਂ, ਸਰਕਾਰ ਨੂੰ ਘੇਰ ਰਹੀਆਂ ਨੇ। ਔਰ ਸਾਡੇ ਨਾਲ ਵੀ ਕੁਝ ਅਧਿਆਪਕ ਯੂਨੀਅਨਾਂ ਦੀ ਕੱਲ ਮੀਟਿੰਗ, ਗੱਲਬਾਤ ਜਿਹੜੀ ਇੰਟਰਵਿਊ ਹੋਈ ਹੈ, ਉਹ ਵੀ ਅਸੀਂ ਥੋੜੀ ਦੇਰ 'ਚ ਜਿਹੜੀ ਉਹ ਪਾ ਦਿਆਂਗੇ। ਔਰ ਉੱਥੇ ਮੰਤਰੀ ਨੂੰ ਪਾਸੇ ਕਰਕੇ ਬਚਣ ਵਾਲੀ ਗੱਲ ਹੈ ਨਹੀਂ, ਉੱਥੇ ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ ਘੇਰੀ ਫਿਰਦੀਆਂ ਸਰਕਾਰ ਨੂੰ।
ਸੁਖਵਿੰਦਰ ਜੀ ਦੇਖੋ, ਮੁਲਾਜ਼ਮ ਜਥੇਬੰਦੀਆਂ ਨੇ, ਕੋਈ ਵੀ ਜਥੇਬੰਦੀ ਭਾਵੇਂ ਠੇਕਾ ਆਧਾਰਿਤ ਮੁਲਾਜ਼ਮ ਯੂਨੀਅਨ ਹੋਵੇ ਜਾਂ ਪੱਕੇ ਹੋਣਾ, ਆਂਗਣਵਾੜੀ ਟੀਚਰ, ਪਟਵਾਰ ਯੂਨੀਅਨ, ਬਹੁਤ ਜਥੇਬੰਦੀਆਂ ਨੇ ਸਿੱਧੂ ਸਾਹਿਬ ਜਿਨ੍ਹਾਂ ਨਾਲ Aam Aadmi Party ਨੇ 2022 ਤੋਂ ਪਹਿਲਾਂ ਅਣਗਿਣਤ ਵਾਅਦੇ ਕੀਤੇ, ਬਹੁਤ ਵਾਅਦੇ ਕੀਤੇ। ਜਿਹੜਾ ਵੀ ਬੰਦਾ, ਜਿਹੜੀ ਵੀ ਜਥੇਬੰਦੀ ਜਾਂਦੀ ਸੀ, ਉਹਨਾਂ ਨੂੰ ਉਸੇ ਵੇਲੇ ਕਹਿ ਦਿੰਦੇ ਕਿ ਹਾਂ ਵੀ ਤੁਹਾਡਾ ਇਹ ਵੀ ਕੰਮ ਇੱਕ ਵਾਰੀ ਸਰਕਾਰ ਆ ਲੈਣ ਦਿਓ, ਬਸ ਤੁਸੀਂ ਪੱਕੇ। ਜੇਕਰ ਠੇਕਾ ਆਧਾਰਿਤ ਮੁਲਾਜ਼ਮ ਜਾਂਦੇ ਸੀ ਉਹ ਵੀ ਪੱਕੇ ਕਰ ਦਿੱਤੇ ਜਾਂਦੇ ਸੀ। ਜੇਕਰ ਕੋਈ ਆਪਣੀਆਂ ਪੰਜਾਬ ਰੋਡਵੇਜ਼ ਦੇ ਕਰਮਚਾਰੀ ਜਿਹੜੇ ਠੇਕੇ ਤੇ, ਉਹ ਵੀ ਪੱਕੇ ਕਰ ਦਿੱਤੇ ਜਾਂਦੇ ਸਨ। ਜਿਹੜਾ 33,000 ਮੁਲਾਜ਼ਮ ਜਾਂ 36,000 ਮੁਲਾਜ਼ਮ ਜਿਹੜਾ ਪੱਕਿਆਂ ਕਰਦਾ ਸੀ, ਉਹ ਵੀ Aam Aadmi Party ਨੇ 2000 ਪਹਿਲਾਂ ਤੋਂ ਸਾਰਿਆਂ ਨੂੰ ਪੱਕਿਆਂ ਕਰ ਦਿੱਤਾ। ਤਾਂ ਸਿੱਧੂ ਸਾਹਿਬ ਜਦੋਂ ਸਰਕਾਰ ਬਣੀ ਤੇ ਸਰਕਾਰ ਬਣੀ ਤੋਂ ਲੈ ਕੇ ਹੁਣ ਤੱਕ ਸਿੱਧੂ ਸਾਹਿਬ ਉਹ ਵਰਗ, ਉਹ ਪਾਰਟ ਜਿਹੜੀਆਂ ਜਥੇਬੰਦੀਆਂ ਅੱਜ ਵੀ ਸਰਕਾਰ ਤੋਂ ਪੂਰਨ ਤੌਰ ਤੇ ਠੱਗੀਆਂ ਹੋਈਆਂ ਮਹਿਸੂਸ ਕਰ ਰਹੀਆਂ ਨੇ ਕਿ ਸਰਕਾਰ ਨੇ ਉਹਨਾਂ ਨੂੰ ਠੱਗਿਆ, ਕਿਉਂਕਿ ਜਿੱਥੇ ਧਰਨਾ ਹੁੰਦਾ ਸੀ ਅਰਵਿੰਦ ਕੇਜਰੀਵਾਲ ਵਿੱਚ ਜਾ ਕੇ ਬੈਠ ਸਨ, Bhagwant Maan ਵਿੱਚ ਬੈਠ ਜਾਂਦੇ ਸਨ। ਉਦੋਂ ਜਿਹੜੀਆਂ ਕੁੜੀਆਂ ਜਿਹੜੀਆਂ ਧਰਨਾ ਦਿੰਦੀਆਂ ਸਨ ਉਹਨਾਂ ਨੂੰ ਰੱਖੜੀ ਬਣਾ ਕੇ ਮੂੰਹ ਬੋਲੀ ਭੈਣ ਵੀ ਅਰਵਿੰਦ ਕੇਜਰੀਵਾਲ ਬਣਾ ਲੈਂਦੇ ਹੁੰਦੇ ਸੀ। ਪਰ ਸਥਿਤੀਆਂ ਤੁਸੀਂ ਦੇਖ ਲਓ ਕਿ ਜਦੋਂ ਸਰਕਾਰ ਬਣੀ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਦੀ ਗੱਲ ਤਾਂ ਕੀ ਕਰਦੀ, ਉਹਨਾਂ ਨੂੰ ਮਿਲਣਾ ਵੀ ਨਕਾਰਾ ਜਿਹੜਾ ਕਰ ਦਿੱਤਾ। ਤਾਂ ਸੁਖਵਿੰਦਰ ਜੀ, ਫਿਰ ਉਹ ਗੁੱਸਾ, ਉਹ ਲਾਵਾ ਜਿਹੜਾ ਇਹਨਾਂ ਮੁਲਾਜ਼ਮ ਜਥੇਬੰਦੀਆਂ ਦੇ ਅੰਦਰੋਂ ਅੰਦਰੀ ਉਬਾਲਾ ਮਾਰਦਾ ਰਿਹਾ, ਉਹ ਇਸ ਜਿਮਨੀ ਚੋਣ ਦੇ ਸਾਹਮਣੇ ਆ ਗਿਆ ਕਿ ਜਦੋਂ ਹਰ ਮੁਲਾਜ਼ਮ ਜਥੇਬੰਦੀ ਜਲੰਧਰ ਦੇ ਵਿੱਚ ਚੌਂਕ ਚ ਪਹੁੰਚਦੀ, ਬਾਬੂ ਜਗਜੀਵਨ ਰਾਮ ਚੌਂਕ ਤੱਕ ਉਹ ਧਰਨਾ ਦਿੰਦੀ ਆ, ਪ੍ਰਦਰਸ਼ਨ ਕਰਦੀ ਆ। ਕੱਲ੍ਹ ਵੀ ਉਸੇ ਤਰੀਕੇ ਨਾਲ ਟੀਚਰ ਅਧਿਆਪਕ ਟੀਚਰ ਯੂਨੀਅਨ ਨੇ ਜਿਹੜਾ ਉੱਥੇ ਉਹ ਰੋਸ ਮਾਰਚ ਕੀਤਾ, ਸਰਕਾਰ ਨੂੰ ਘੇਰਿਆ। ਉਸ ਤੋਂ ਪਹਿਲਾਂ 5 ਤੇ 6 ਤਰੀਕ ਨੂੰ ਪਟਵਾਰ ਯੂਨੀਅਨ ਨੇ ਵੀ ਸਰਕਾਰ ਦੇ ਖਿਲਾਫ ਜਿਹੜਾ ਉੱਥੇ ਧਰਨਾ ਕੀਤਾ। ਇਸੇ ਤਰੀਕੇ ਦੇ ਨਾਲ ਵੱਖ-ਵੱਖ ਜਿਹੜੇ ਪੈਨਸ਼ਨ ਜਾਂ ਓਲਡ ਪੈਨਸ਼ਨ ਸਕੀਮ ਜਾਂ ਕੱਚੇ ਮੁਲਾਜ਼ਮ ਜਿਹੜੀ ਹੈਗੇ ਸੀ, ਉਹਨਾਂ ਨੇ ਵੀ ਸਰਕਾਰ ਦੇ ਖਿਲਾਫ ਜਿਹੜਾ ਉੱਥੇ ਪ੍ਰਦਰਸ਼ਨ ਕੀਤਾ। ਸਿੱਧੂ ਸਾਹਿਬ, ਇਹ ਇੱਕ ਮੌਕਾ ਹੁੰਦਾ ਆ ਕਿ ਜਦੋਂ ਮੁਲਾਜ਼ਮ ਜਥੇਬੰਦੀਆਂ ਜਾਂ ਪੰਜਾਬ ਜਿਹੜੇ ਲੋਕ ਨੇ ਉਹ ਤੁਹਾਨੂੰ ਦੱਸਦੇ ਹੁੰਦੇ ਆ ਕਿ ਸਰਕਾਰ ਦੀ ਕਾਰਜਕਾਰੀ ਤੋਂ ਉਹ ਕਿੰਨੇ ਖੁਸ਼ ਨੇ ਜਾਂ ਕਿੰਨੇ ਖੁਸ਼ ਨਹੀਂ। ਕਿਉਂਕਿ ਕਾਰਨ ਇਹ ਹੈ ਸਿੱਧੂ ਸਾਹਿਬ ਕਿ ਜਲੰਧਰ ਪੱਛਮੀ ਦੀ ਚੋਣ ਜਿਹੜੀ ਹੋ ਰਹੀ ਆ, ਉਹ ਇੱਕ ਹਲਕੇ ਦੀ ਚੋਣ ਹੋ ਰਹੀ ਆ। ਇਹ ਜਿਹੜੀਆਂ ਮੁਲਾਜ਼ਮ ਜਥੇਬੰਦੀਆਂ ਦਾ ਵਿਰੋਧ ਦਾ ਫਰਕ ਉਹਨਾਂ ਹਲਕੇ ਪੱਛਮੀ ਦੇ ਲੋਕਾਂ ਤੇ ਕਿਸੇ ਕਿਸਮ ਦਾ ਪੈਣਾ ਜਾਂ ਨਹੀਂ ਪੈਣਾ, ਪਰ ਇਹ ਪ੍ਰਦਰਸ਼ਨ ਜ਼ਰੂਰ ਇਹ ਚੀਜ਼ ਸਾਬਤ ਕਰ ਦਿੰਦੀ ਆ ਕਿ ਹਾਂ ਭਈ ਸਰਕਾਰ ਦੇ ਪ੍ਰਤੀ ਲੋਕਾਂ ਦਾ ਗੁੱਸਾ ਕਿਹੋ ਜਿਹਾ ਹੈਗਾ। ਸੋ ਇਹ ਪ੍ਰਦਰਸ਼ਨ ਜਿਹੜੇ ਹੁੰਦੇ ਨੇ, ਬੇਸ਼ੱਕ ਜਲੰਧਰ ਦੀ ਜਿਮਨੀ ਚੋਣ ਤੇ ਕਿਹੋ ਜਿਹਾ ਅਸਰ ਪਾਉਣ ਨਾ ਪਾਉਣ, ਉਹ ਇੱਕ ਅਲੱਗ ਇਸ਼ੂ ਆ, ਪਰ ਹਾਂ ਇਹ ਜਿਹੜੇ ਰੋਸ ਪ੍ਰਦਰਸ਼ਨ, ਧਰਨੇ ਜਾਂ ਘਿਰਾਓ ਜਿਹੜੇ ਨੇ, ਇਹ ਦੱਸ ਦਿੰਦੇ ਨੇ ਸਰਕਾਰ ਨੂੰ ਕਿ ਫਿਰ ਬੀਤਿਆਂ 2 ਸਾਲਾਂ 'ਚ ਤੁਹਾਡੀ ਕਾਰਜਕਾਰੀ ਜ਼ੀਰੋ ਦੇ ਬਰਾਬਰ ਰਹੀ ਆ, ਲੋਕ ਅਸੰਤੋਸ਼ ਦੇ ਵਿੱਚ ਫੈਲੇ ਆ। ਤਾਂ ਉਸ ਦਾ ਜਿਹੜਾ ਅਸਰ ਹੈ ਸਿੱਧੂ ਸਾਹਿਬ, ਕਿਤੇ ਨਾ ਕਿਤੇ ਫਿਰ ਜਾ ਕੇ ਜ਼ਰੂਰ ਪੈਂਦਾ ਉਸ ਚੋਣ ਦੇ ਉੱਤੇ ਵੀ ਕਿ ਹਾਂ ਵੀ ਲੋਕਾਂ ਨੂੰ ਜਿਸ ਤਰੀਕੇ ਨਾਲ ਪਹਿਲਾਂ ਠੱਗਿਆ ਤੇ ਜਿਸ ਤਰੀਕੇ ਨਾਲ ਇਹ ਸਰਕਾਰ ਹੁਣ ਸਾਡੇ ਨਾਲ ਇਹ ਵਾਅਦੇ ਕਰ ਰਹੀ ਆ ਕਿ ਅਸੀਂ ਜਿੱਤ ਕੇ ਇਹ ਕਰਾਂਗੇ, ਜੇਕਰ ਇਹਨਾਂ 2 ਸਾਲ ਪਹਿਲਾਂ ਨਹੀਂ ਕੰਮ ਕੀਤਾ ਤੇ ਸਾਨੂੰ ਹੁਣ ਕੀ ਕਰਨਾ। ਸੋ ਇਹ ਜਿਹੜੀਆਂ ਸਥਿਤੀਆਂ ਨੇ ਸਿੱਧੂ ਸਾਹਿਬ, ਇਹ ਸਰਕਾਰ ਦੇ ਖਿਲਾਫ ਬਣਦੀਆਂ ਨੇ ਤੇ ਖਾਸ ਤੌਰ ਤੇ ਹੁਣ ਸਰਕਾਰ ਉੱਥੇ ਜਦੋਂ ਮੁੱਖ ਮੰਤਰੀ ਸਾਹਿਬ ਨੇ ਖੁਦ ਕਮਾਨ ਸੰਭਾਲੀ ਆ ਤੇ ਇਸ ਦਾ ਸਾਰਾ ਅਸਰ ਜਿਹੜਾ ਉਹ ਮੁੱਖ ਮੰਤਰੀ ਸਾਹਿਬ ਦੀ ਸ਼ਖਸੀਅਤ ਤੇ ਪੈਂਦਾ, ਕਿਉਂਕਿ ਮੁੱਖ ਮੰਤਰੀ ਸਾਹਿਬ ਪਹਿਲਾਂ ਇਹ ਕਹਿੰਦੇ ਰਹੇ ਕਿ ਹਰ ਚੀਜ਼ ਤੁਹਾਡੀ ਪੂਰੀ ਹੋ ਜਾਊਗੀ, ਤਾਂ ਪਰ ਹੁੰਦੀ ਨਹੀਂ। ਤਾਂ ਸੋ ਕੁਦਰਤੀ ਆ ਕਿ ਇਹ ਜਿਹੜੀ ਜਿਮਨੀ ਚੋਣ ਆ, ਇਹ ਜਿਹਨੂੰ Bhagwant Maan ਹੋਣੀ ਆਪਣੀ ਮੁੱਛ ਦਾ ਸਵਾਲ ਬਣਾ ਕੇ ਬੈਠੇ ਆ, ਕਿਤੇ ਗਲੇ ਦੀ ਹੱਡੀ ਨਾ ਬਣ ਜਾਵੇ ਕਿ ਜਿਸ ਤਰੀਕੇ ਨਾਲ ਲੋਕ ਜਥੇਬੰਦੀਆਂ ਉਹਨਾਂ ਦਾ ਘਿਰਾਓ ਕਰ ਰਹੀਆਂ ਨੇ। ਕੋਈ ਨਹੀਂ, ਗੱਲ ਤਾਂ ਸੁਖਵਿੰਦਰ ਜੀ ਹੁਣ ਕੱਲ੍ਹ ਦਾ ਦਿਨ ਰਹਿ ਗਿਆ, ਪਰਸੋਂ ਜਿਹੜੀਆਂ ਚੋਣਾਂ ਪੈ ਜਾਣੀਆਂ ਨੇ, ਪਤਾ ਲੱਗ ਜਾਊਗਾ ਕਿ ਸਰਕਾਰ ਦੇ ਜਿਹੜੇ ਬੀਤੇ ਸਮੇਂ 'ਚ ਕੀਤੇ ਦਾਅਵੇ ਜਾਂ ਵਾਅਦੇ ਤੇ ਉਸ ਦੇ ਉਲਟ ਜਿਹੜੇ ਲੋਕ ਇਸ ਵੇਲੇ ਸੜਕਾਂ ਤੇ ਨਿਕਲ ਕੇ ਮੁੱਖ ਮੰਤਰੀ ਸਾਹਿਬ ਦਾ ਘਿਰਾਓ ਕਰ ਰਹੇ, ਸਰਕਾਰ ਦੀ ਮੁਰਦਾਬਾਦ ਦੀ ਗੱਲ ਕਰ ਰਹੇ ਆ, ਕੀ ਇਸ ਦਾ ਪ੍ਰਭਾਵ ਇਹਨਾਂ ਜਿਮਨੀ ਚੋਣਾਂ ਤੇ ਕਿਸ ਤਰੀਕੇ ਨਾਲ ਪਿਆ, ਕੀ ਭਵਿੱਖ ਦੇ ਵਿੱਚ ਜਿਹੜੇ ਅਜੇ 2 ਜਾਂ 2.5 ਸਾਲ ਬਚਦੇ ਆ, ਕੀ ਮੁੱਖ ਮੰਤਰੀ ਸਾਹਿਬ ਆਪਣੀ ਸਰਕਾਰ ਦੇ ਕੰਮਾਂ ਨੂੰ ਸੁਧਾਰਨਗੇ ਤੇ ਇਹ ਗੱਲ ਕਹਿਣਗੇ ਕਿ ਹਾਂ ਭਈ ਜੇ ਤੁਸੀਂ ਸਾਡੇ ਕੰਮਾਂ ਤੋਂ ਸੰਤੁਸ਼ਟ ਜੇ ਵੋਟ ਪਾ ਦਿਓ, ਜੇ ਸਾਡੇ ਕੰਮਾਂ ਤੋਂ ਸੰਤੁਸ਼ਟ ਨਹੀਂ ਜੇ ਤੇ ਫਿਰ ਵੋਟ ਨਾ ਪਾਓ। ਘੱਟ ਤੋਂ ਘੱਟ ਪੰਜਾਬ ਦੇ ਲੋਕ ਮੁੱਖ ਮੰਤਰੀ ਦੇ ਮੂੰਹੋਂ ਇਹ ਗੱਲ ਜ਼ਰੂਰ ਸੁਣਨਾ ਚਾਹੁੰਦੇ ਸੀ।
ਚਲੋ, ਉਧਰ ਬਾਗੀ ਲਗਾਤਾਰ ਮੀਟਿੰਗ ਤੇ ਮੀਟਿੰਗਾਂ ਕਰ ਰਹੇ ਆ ਔਰ sukhbir singh badal ਹੋਰਾਂ ਨੂੰ ਕਸੂਰਵਾਰ ਵੀ ਠਹਿਰਾ ਰਹੇ ਆ, ਤੇ ਇੱਧਰ ਕਹਿੰਦੇ ਪਲੈਨਿੰਗ ਅੰਦਰੋਂ ਅੰਦਰੀ ਬਾਗੀਆਂ ਤੇ ਕਾਰਵਾਈ ਦੀ ਵੀ ਹੋ ਗਈ ਆ। ਕੀ ਕੋਈ ਜਾਣਕਾਰੀ ਤੁਹਾਡੇ ਕੋਲ?
ਸੁਖਵਿੰਦਰ ਜੀ, ਬਿਲਕੁਲ ਸਥਿਤੀਆਂ ਜਿਹੜੀਆਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਪਦ ਚਿੰਨ੍ਹਾਂ ਦੇ ਉੱਤੇ ਤੁਰਨ ਦੀ ਜਿਹੜੀ ਤਿਆਰੀ ਆ ਉਹ ਕਰ ਲਈ ਹੈ। ਇਹ ਗੱਲ ਮੈਂ ਤਾਂ ਕਹਿਣ ਲੱਗਾ ਕਿਉਂਕਿ ਜਦੋਂ shiromani akali dal ਬਾਦਲ ਪ੍ਰਕਾਸ਼ ਸਿੰਘ ਬਾਦਲ ਹੋਣੀ ਜੀਂਦੇ ਸੀ ਤੇ ਜੇਕਰ ਪਾਰਟੀ ਦੇ ਵਿੱਚੋਂ ਉਹਨਾਂ ਨੇ ਕਿਸੇ ਲੀਡਰ ਨੂੰ ਕੱਢਿਆ ਤਾਂ ਸਭ ਤੋਂ ਵੱਡਾ ਲੀਡਰ ਜਿਹੜਾ ਸੀ ਸਰਦਾਰ ਮਾਫ ਕਰਨਾ ਜਥੇਦਾਰ ਗੁਰਚਰਨ ਸਿੰਘ ਟੌਹੜੇ ਹੋਣੀ ਸੀ। ਤੇ ਜਦੋਂ ਜਥੇਦਾਰ ਗੁਰਚਰਨ ਸਿੰਘ ਟੌਹੜੇ ਹੋਣੀ ਨੂੰ ਪਾਰਟੀ ਚੋਂ ਬਾਹਰ ਕੱਢਤਾ ਤੇ ਪਾਰਟੀ ਦੇ ਹੇਠਲੇ ਤੋਂ ਹੇਠਲਾ ਵਰਕਰ ਵੀ ਸਿੱਧੂ ਸਾਹਿਬ ਜਥੇਦਾਰ ਟੌਹੜੇ ਦੇ ਖਿਲਾਫ ਉਹਨਾਂ ਨੇ ਬਿਆਨਬਾਜ਼ੀ ਕਰਨੀ ਜਿਹੜੀ ਸ਼ੁਰੂ ਕਰਤੀ। ਤਾਂ ਮੈਨੂੰ ਯਾਦ ਆ ਕਿ ਉਹ ਬਜ਼ੁਰਗ ਸਿਆਸਤਦਾਨ ਇਹ ਕਹਿੰਦੇ ਹੁੰਦੇ ਸੀ ਕਿ ਜਿਹੜੇ ਬੰਦਾ ਝਾੜੇ ਕਰਕੇ ਹੱਥ ਨਹੀਂ ਧੋਂਦਾ ਉਹ ਵੀ ਟੌਹੜੇ ਦੀ ਸ਼ਖਸੀਅਤ ਦੇ ਉੱਤੇ ਸਵਾਲ ਉਠਾਉਂਦਾ। ਇਹ ਟੌਹੜਾ ਸਾਹਿਬ ਦੇ ਸ਼ਬਦ ਸਨ। ਤਾਂ ਉਹੋ ਜਿਹੀ ਚੀਜ਼ ਸਿੱਧੂ ਸਾਹਿਬ ਜੇ, ਹਾਲਾਂਕਿ ਪ੍ਰਕਾਸ਼ ਸਿੰਘ ਬਾਦਲ ਕਦੇ ਜਥੇਦਾਰ ਟੌਹੜੇ ਦੇ ਖਿਲਾਫ ਨਹੀਂ ਸੀ ਬੋਲਿਆ, ਇਹ ਗੱਲ ਹੈਗੀ ਆ, ਪਰ ਉਹਨੇ ਆਪਣੇ ਜਿਹੜੇ ਲਾਮ ਲਸ਼ਕਰ ਜਿਹੜੇ ਥੱਲੇ ਲੱਲੇ ਖੱਕੇ ਸੀ ਉਹਨਾਂ ਨੂੰ ਬੋਲਣ ਤੇ ਲਾ ਦਿੱਤਾ। ਤੇ ਸੁਖਵਿੰਦਰ ਜੀ, ਉਹੋ ਜਿਹੀ ਸਥਿਤੀ ਜਿਹੜੀ ਆ ਹੁਣ ਬਣਦੀ ਜਿਹੜੀ ਆ ਉਹ ਨਜ਼ਰ ਆ ਰਹੀ ਹੈ। ਹਾਲਾਂ ਤੱਕ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਨੇ ਇੱਕ ਵੀ ਸ਼ਬਦ ਇਹਨਾਂ ਬਾਗੀਆਂ ਦੇ ਖਿਲਾਫ ਨਹੀਂ ਬੋਲਿਆ। ਦੂਸਰੇ ਪਾਸੇ ਬਿਕਰਮ ਸਿੰਘ ਮਜੀਠੀਆ ਜਿਹੜੇ ਇੱਕ ਸਰਗਰਮ ਨੇਤਾ ਨੇ, ਧਾਕੜ ਨੇਤਾ ਨੇ, ਉਹਨਾਂ ਨੇ ਵੀ ਇਹਨਾਂ ਬਾਗੀਆਂ ਦੇ ਖਿਲਾਫ ਇੱਕ ਸ਼ਬਦ ਨਹੀਂ ਬੋਲਿਆ, ਕਿਹਾ ਕਿ ਇਹ ਮੇਰੇ ਆਪਣੇ ਆ। ਪਰ ਦੂਜੇ ਪਾਸੇ ਇਸ ਤਰ੍ਹਾਂ ਲੱਗਦਾ ਕਿ ਕਿਤੇ ਗੁਪਤ ਇਸ਼ਾਰੇ ਦੇ ਅਧੀਨ ਜਿਹੜੇ ਵੱਖ-ਵੱਖ ਜ਼ਿਲ੍ਹਿਆਂ 'ਚ ਮੀਟਿੰਗਾਂ ਹੋਣੀਆਂ ਸ਼ੁਰੂ ਹੋ ਗਈਆਂ, ਉਹਨਾਂ ਨੂੰ ਇਸ਼ਾਰਾ ਕਰ ਦਿੱਤਾ ਗਿਆ ਕਿ ਹਾਂ ਵੀ ਜਿੰਨੀ ਬਿਆਨਬਾਜ਼ੀ ਤੁਸੀਂ ਇਹਨਾਂ ਨੇਤਾਵਾਂ ਦੇ ਖਿਲਾਫ ਕਰਨੀ ਆ ਕਰੋ, ਇਹਨਾਂ ਨੂੰ ਬਾਹਰ ਦਾ ਰਸਤਾ ਵਿਖਾ ਦੇਣਾ ਭਵਿੱਖ ਦੇ ਵਿੱਚ। ਹੁਣ ਬੜੀ ਇੱਕ ਦਿਲਚਸਪ ਜਿਹੜੀ ਸਥਿਤੀ ਸਾਹਮਣੇ ਆਈ ਹੈ, ਬੜੀ ਹੈਰਾਨੀਜਨਕ ਕਹਾਂਗਾ, ਕਿਉਂਕਿ ਜਨਮੇਜਾ ਸਿੰਘ ਸੇਖੋਂ ਜਿਹੜੇ shiromani akali dal ਦੇ ਸਾਬਕਾ ਮੰਤਰੀ ਨੇ, ਉਹਨਾਂ ਦਾ ਇੱਕ ਬਿਆਨ ਜਿਹੜਾ ਸਾਹਮਣੇ ਆਇਆ। ਉਹਨਾਂ ਨੇ ਆਪਣੇ ਹਲਕੇ 'ਚ ਮੀਟਿੰਗ ਕੀਤੀ। ਹਲਕੇ 'ਚ ਮੀਟਿੰਗ ਕਰਕੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਹਾਂ ਭਾਈ, ਜੇ ਉਹ ਤਾਂ ਇੱਕ ਗਿਣੀ ਮਿੱਥੀ ਸ਼ਬਦਾਵਲੀ ਕਿ ਆਹ ਜਿਹੜੇ ਬਾਗੀ ਨੇਤਾ ਨੇ ਜਦੋਂ ਵਜ਼ੀਰੀਆਂ ਮਾਣਦੇ ਰਹੇ ਨੇ ਉਦੋਂ ਆਣ ਕੇ ਪ੍ਰਧਾਨ ਜੀ ਪ੍ਰਧਾਨ ਜੀ ਕਰਦੇ ਸੀ, ਹੁਣ ਪਾਰਟੀ ਸੱਤਾ 'ਚ ਨਹੀਂ, ਇਹ ਬਾਹਰ ਚਲੇ ਗਏ, ਇਹ ਹੋ ਗਿਆ। ਚਲੋ ਉਹ ਬਿਆਨ ਉਹਨਾਂ ਨੇ ਜਿਹੜਾ ਇੱਕ ਗੱਲ ਕਹੀ ਉਹ ਬੜੀ ਧਿਆਨ ਦੀ ਮੰਗ ਕਰਦੀ ਹੈ ਕਿ ਕਿਸ ਤਰੀਕੇ ਨਾਲ ਅੰਦਰ ਤੋਂ ਅੰਦਰ ਹੀ ਰਣਨੀਤੀਆਂ ਜਿਹੜੀਆਂ ਬਣਦੀਆਂ ਪਈਆਂ ਨੇ। ਉਹਨਾਂ ਨੇ ਇਹ ਗੱਲ ਕਹੀ ਕਿ ਇਹ ਜਿਹੜੇ ਬਾਗੀ ਨੇਤਾ ਇਸ ਵੇਲੇ ਵੱਖਰਾ ਧੜਾ ਬਣਾ ਕੇ ਜਲੰਧਰ 'ਚ ਆਪਰੇਟ ਕਰ ਰਹੇ ਆ, ਮੰਨ ਲਓ ਜੇ ਕੱਲ੍ਹ ਨੂੰ ਵਾਪਸ ਪਾਰਟੀ ਦੇ ਵਿੱਚ ਆ ਵੀ ਜਾਂਦੇ, ਉਹਨਾਂ ਨੇ ਮੰਨ ਲਓ ਕਿਹਾ, ਤੇ ਇਹਨਾਂ ਨੂੰ ਪਿਛਲੀ ਕਤਾਰ ਦੇ ਵਿੱਚ ਖੜਾ ਕੀਤਾ ਜਾਊਗਾ ਤੇ ਨਾ ਹੀ ਇਹਨੂੰ ਭਵਿੱਖ ਵਿੱਚ ਕਿਸੇ ਵਿਧਾਨ ਸਭਾ ਤੋਂ, ਇਹਨਾਂ ਵਿਧਾਨ ਸਭਾ ਹਲਕੇ ਤੋਂ ਨਾ ਇਹਨਾਂ ਨੂੰ ਟਿਕਟ ਦੇ ਕੇ ਕੋਈ ਚੋਣ ਲੜਾਈ ਜਾਵੇਗੀ। ਹੁਣ ਸਿੱਧੂ ਸਾਹਿਬ, ਇਹ ਇੱਕ ਬੜਾ ਵੱਡਾ ਹਮਲਾ ਜਿਹੜਾ ਬਾਗੀ ਨੇਤਾਵਾਂ ਦੇ ਉੱਤੇ ਜਨਮੇਜਾ ਸਿੰਘ ਸੇਖੋਂ ਵੱਲੋਂ ਕਰ ਦਿੱਤਾ ਗਿਆ। ਤੇ ਦੂਸਰੇ ਪਾਸੇ ਜਨਮੇਜਾ ਸਿੰਘ ਸੇਖੋਂ ਆਪਣੇ ਪੱਧਰ ਤੇ ਏਡੀ ਵੱਡੀ ਸਟੇਟਮੈਂਟ ਕਦੇ ਵੀ ਨਹੀਂ ਦੇ ਸਕਦਾ ਕਿ ਜਿੰਨੇ ਚਿਰ ਤੱਕ ਉੱਤੋਂ ਉਹਨੂੰ ਇਸ਼ਾਰਾ ਨਾ ਹੋਇਆ ਹੋਵੇ। ਮੈਂ ਕਿਉਂਕਿ ਬਲਵਿੰਦਰ ਸਿੰਘ ਭੂੰਦੜ ਜਿਹੜੇ ਅਨੁਸ਼ਾਸਨੀ ਕਮੇਟੀ ਦੇ ਉਹ ਚੇਅਰਮੈਨ ਹੈਗੇ ਨੇ, ਤੇ ਜੇਕਰ ਇਹੋ ਜਿਹੀ ਗੱਲ ਨੂੰ ਲੈ ਕੇ ਇਹੋ ਜਿਹੇ ਬਾਗੀ ਧੜੇ ਨੇ ਇੱਕ ਐਪਲੀਕੇਸ਼ਨ ਜਿਹੜੀ ਆ ਭੂੰਦੜ ਸਾਹਿਬ ਨੂੰ ਵੀ ਦਿੱਤੀ ਹੈ ਕਿ ਹਾਂ ਵੀ ਉਹ ਬੀਬੀ ਦਾ ਜਿਹੜਾ shiromani akali dal ਨੇ ਉਮੀਦਵਾਰੀ ਵਾਪਸ ਲਈ, ਉਸ ਤੇ ਜਾਂਚ ਕਰੋ, ਤਾਂ ਉਹਦੇ ਵਿਚਕਾਰ ਜੇਕਰ ਜਨਮੇਜਾ ਸਿੰਘ ਸੇਖੋਂ ਦੀ ਇਹ ਸਟੇਟਮੈਂਟ ਆ ਜਾਂਦੀ ਆ ਤਾਂ ਸਿੱਧੂ ਸਾਹਿਬ ਇਹ ਸਾਫ਼ ਜ਼ਾਹਿਰ ਆ ਕਿ ਸੁਖਬੀਰ ਸਿੰਘ ਬਾਦਲ ਦਾ ਧੜਾ ਵੀ ਅੰਦਰੋਂ ਅੰਦਰੀ ਪੂਰਨ ਤੌਰ ਤੇ ਤਿਆਰੀ ਜਿਹੜੀ ਉਹ ਕਰ ਚੁੱਕਾ ਆ ਕਿ ਬਾਗੀ ਧੜੇ ਨੂੰ ਹੁਣ ਸਬਕ ਜਿਹੜਾ ਉਹ ਸਿਖਾਈ ਦਿੱਤਾ ਜਾਵੇ।
ਉਹ ਪਹਿਲਾਂ ਵੀ ਐਮਸੀ ਸਾਹਿਬ, ਇਸ ਤੋਂ ਪਹਿਲਾਂ ਵੀ ਵੱਖ-ਵੱਖ ਜ਼ਿਲ੍ਹਿਆਂ ਤੋਂ, ਵੱਖ-ਵੱਖ ਜ਼ਿਲ੍ਹਾ ਪ੍ਰਧਾਨਾਂ ਤੋਂ, ਜ਼ਿਲ੍ਹੇ ਦੀ ਲੀਡਰਸ਼ਿਪ ਤੋਂ, ਉਹ ਵੱਖ-ਵੱਖ ਥਾਵਾਂ ਤੋਂ ਇਹ ਮਤੇ ਪਵਾਏ ਗਏ ਆ ਕਿ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਜੀ ਹਾਂ ਬਿਲਕੁਲ ਸਿੱਧੂ ਜੀ, ਇਹ ਤਾਂ ਜਿਸ ਤਰ੍ਹਾਂ ਉਹਨਾਂ ਨੇ ਮੀਟਿੰਗਾਂ ਕੀਤੀਆਂ ਨੇ, ਸਰਦਾਰ ਪ੍ਰਕਾਸ਼ ਸਿੰਘ sukhbir singh badal ਹੋਣਾਂ ਨੇ ਜਿਸ ਤਰੀਕੇ ਨਾਲ ਵੱਖ-ਵੱਖ ਜ਼ਿਲ੍ਹਾ ਹਲਕਾ ਇੰਚਾਰਜ ਸਾਰਿਆਂ ਨਾਲ ਮੀਟਿੰਗਾਂ ਕੀਤੀਆਂ ਨੇ, ਉਸ ਦਾ ਫਿਰ ਸਿੱਟਾ ਤੇ ਇਹੋ ਹੀ ਨਿਕਲਦਾ ਕਿ ਹਾਂ ਵੀ ਇਸ਼ਾਰਾ ਤਾਂ ਉੱਤੋਂ ਹੀ ਹੋਇਆ, ਤਾਂ ਹੀ ਅਜਿਹੀ ਬਿਆਨਬਾਜ਼ੀ ਜਿਹੜੀ ਸ਼ੁਰੂ ਹੋਈ ਆ। ਪਰ ਇੱਕ ਚੋਟੀ ਦੇ ਨੇਤਾ ਦੇ ਵੱਲੋਂ ਇਹ ਪਹਿਲੀ ਵਾਰੀ ਜਿਹੜੀ ਸਟੇਟਮੈਂਟ ਜਿਹੜੀ ਆ ਸਿੱਧੂ ਸਾਹਿਬ ਸਾਹਮਣੇ ਆਈ ਆ, ਤਾਂ ਸਾਫ਼ ਸੰਕੇਤ ਮਿਲਦੇ ਨੇ ਕਿ ਆਉਂਦਿਆਂ ਦਿਨਾਂ 'ਚ ਜਿਹੜੀ shiromani akali dal ਦੀ ਜਿਹੜੀ ਅੰਦਰ ਅੰਦਰ ਇਹ ਲੜਾਈ ਜਿਹੜੀ ਚੱਲਦੀ ਪਈ ਆ, ਇਹ ਹੋਰ ਤਿੱਖੀ ਹੋਊਗੀ। ਇਹ ਖਤਮ ਹੋਣ ਵਾਲੀ ਗੱਲ ਨਹੀਂ, ਨਾ ਤਾਂ ਕੋਈ ਬੰਦਾ ਕੋਈ ਪੈਚਅਪ ਕਰਨ ਵਾਸਤੇ ਅੱਗੇ ਆ ਰਿਹਾ, ਬਲਕਿ ਦਿਨੋਂ ਦਿਨ ਦੋਵਾਂ ਧੜਿਆਂ ਦੇ ਵਿਚਕਾਰ ਜਿਹੜੀ ਆ ਖਾਈ ਜਿਹੜੀ ਆ ਉਹ ਡੂੰਘੀ ਹੁੰਦੀ ਜਾ ਰਹੀ ਆ। ਹੁਣ ਵੇਖਦੇ ਆ ਕਿ shiromani akali dal ਦੀ ਇਹ ਜਿਹੜੀ ਆਪਸੀ ਲੜਾਈ ਆ ਪੰਜਾਬ ਦੀ ਸਿਆਸਤ ਦੇ ਉੱਤੇ ਭਵਿੱਖ ਦੇ ਵਿੱਚ ਕੀ ਅਸਰ ਪਾਉਂਦੀ ਹੈ ਸਿੱਧੂ ਜੀ, ਇਹਦੇ ਉੱਤੇ ਨਜ਼ਰਾਂ ਜਿਹੜੀਆਂ ਨੇ ਜ਼ਰੂਰ ਟਿਕੀਆਂ ਰਹਿਣਗੀਆਂ ਜੀ।
ਚਲੋ ਅਣਖ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।